ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ rajsandhufarming ਦੇ ਵਿੱਚ। ਦੋਸਤੋ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਊ ਅਨੋਖ ਸਿੰਘ ਹੋਣਾਂ ਦੇ ਕੋਲ ਆਇਆ ਦੋਸਤੋ। ਸੋ ਇਸ ਫਾਰਮ ਤੋਂ ਦੋਸਤੋ ਪਹਿਲਾਂ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਸੋ ਸਾਰੇ ਭਰਾਵਾਂ ਨੂੰ ਉਡੀਕ ਰਹਿੰਦੀ ਆ, ਪਸ਼ੂ ਵੀਰ ਲੈ ਕੇ ਆਉਂਦੇ ਆ, ਠੀਕ ਆ ਜੀ। ਤੇ ਵੱਡੀ ਗਿਣਤੀ ਦੇ ਵਿੱਚ ਪਸ਼ੂ ਹੁੰਦੇ ਆ, ਕੋਈ 5-10 5-10 ਨਗ ਜਿਹੜੇ ਆ ਇਸ ਫਾਰਮ ਤੇ ਅਵੇਲੇਬਲ ਹੁੰਦੇ ਆ। ਅੱਜ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ ਦੋਸਤੋ, ਟੋਟਲ ਤੁਸੀਂ ਸਾਹਮਣੇ ਦੇਖ ਰਹੇ ਜੇ, 5 ਕੁ ਪਸ਼ੂ ਤੁਹਾਨੂੰ ਦਿਖਾਉਣੇ ਆ। 3 ਮੱਝਾਂ ਦਿਖਾਵਾਂਗੇ, 2 ਵੈੜਾਂ, ਠੀਕ ਹੈ ਜੀ। ਇੱਕ ਵੈੜ ਸੂਈ, ਇੱਕ ਗੱਭਣ ਤਿਆਰੀ ਦੇ ਵਿੱਚ ਹੀ ਆ।
ਬਹੁਤ ਤੇਲ ਲਾਇਆ।
ਤੇ ਬਾਕੀ ਐਨੀਮਲ ਸਾਰੇ ਸੂਏ ਸਵਾਏ ਆ। ਕਿੰਨੇ ਕਿੰਨੇ ਦਿਨਾਂ ਦੇ ਵਿੱਚ, ਕਿੰਨਾ ਇਹਨਾਂ ਦੇ ਥੱਲੇ ਹੁਣ ਮਿਲਕ, ਕੀ ਰੇਟ ਪੜਤਾ ਰਹਿਣ ਵਾਲਾ, ਉਹ ਪੂਰੀ ਡਿਟੇਲ ਆਪਾਂ ਭਾਊ ਅਨੋਖ ਸਿੰਘ ਉਹਨਾਂ ਦੇ ਨਾਲ ਗੱਲਬਾਤ ਕਰ ਲਾਂਗੇ। ਸੋ ਤਰੀਕ ਤੁਸੀਂ ਅੱਜ ਦੋਸਤੋ ਨੋਟ ਕਰ ਲਓ, ਅੱਜ 7 ਦਸੰਬਰ ਆ ਦੋਸਤੋ, ਤੇ ਮਾਰਨਿੰਗ ਸਵੇਰ 8 ਦਸੰਬਰ ਨੂੰ ਸਵੇਰ 6 ਵਜੇ ਵੀਡੀਓ ਅਪਲੋਡ ਕਰ ਦਿਆਂਗੇ। ਆਓ ਕਰਦੇ ਹਾਂ ਗੱਲਬਾਤ ਭਾਊ ਅਨੋਖ ਸਿੰਘ ਉਹਨਾਂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਠੀਕ ਠਾਕ?
ਬਹੁਤ ਵਧੀਆ ਭਾਊ ਜੀ, ਕਾਇਮ ਸਿਹਤਾਂ?
ਹਾਂ ਠੀਕ ਠਾਕ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਲੈ ਵੀ ਗੁਰਲਾਲ ਵੀਰੇ, ਕੀ ਹਾਲ ਜੀ?
ਬੜੇ ਬਾਬੇ ਨਾਨਕ ਦੀ ਮਿਹਰ ਆ ਸੰਧੂ ਸਾਹਿਬ ਤੇ, ਜ਼ੋਰ ਲੱਗੇ ਪਏ, ਅੱਜ ਬੱਤੀ ਗਈ।
ਆਹਾ ਆ ਮੈਨੂੰ ਦੇਤੀ ਰਿਪੋਰਟ ਮੈਨੂੰ ਹੈ।
ਅੱਜ ਤੇ ਗਰਮ ਪਾਣੀ ਕਰਕੇ ਗੀਜ਼ਰ ਦੇ ਟਾਕੀਆਂ ਨਾਲ ਹੀ ਸਾਫ਼ ਕੀਤੀਆਂ ਆ।
ਅੱਛਾ ਜੀ, ਵੀ ਮਿਹਨਤ ਚੰਗੀ ਖਾਸੀ ਲੱਗ ਜਾਂਦੀ ਆ।
ਹਾਂਜੀ, ਉਹ 4-5 ਵਜੇ ਚੱਲ ਗਈ, ਮੁੜ ਕੇ ਆਈ ਨਾ।
ਆਣ ਕੇ ਭਾਜੀ ਉਹ ਹਾਲ ਬਣਿਆ ਜਿੱਦਾਂ ਕੁੜੀ ਨੂੰ ਨੀ ਪਾਰਲਰ ਤੇ ਖੜ ਕੇ ਵਿਆਹ ਨੂੰ ਤਿਆਰ ਕਰੀਦਾ, ਉਸ ਤਰ੍ਹਾਂ ਅੱਜ ਪਹਿਲਾਂ ਮੈਨੀਕਿਉਰ ਕਰੋ, ਪੈਡੀਕਿਉਰ ਕਰੋ, ਬਾਅਦ ਚੋਂ ਤੇਲ ਤੂਲ ਮਲ ਕੇ ਤੇ ਫੇਰ ਆਈ
ਆ ਆ ਨਹੀਂ, ਬਿਲਕੁਲ ਬਿਲਕੁਲ। ਪਹਿਲਾਂ ਪਿੰਡੇ ਨਵਾਉਣੇ ਧਵਾਉਣੇ, ਬਾਅਦ ਚ ਤੇਲ ਤੂਲ ਲਾਉਣਾ ਹੈ, ਸਮਾਂ ਖਾਸਾ ਚੰਗਾ ਲੱਗ ਹੀ ਜਾਂਦਾ ਅਕਸਰ।
ਤੇ ਹੋਰ ਹਾਂਜੀ ਹਾਂਜੀ।
ਤੇ ਹੋਰ।
ਤੇ ਅੱਛਾ ਭਾਊ ਜੀ, ਅੱਜ ਆਪਣੇ ਕੋਲ ਟੋਟਲ 5 ਪਸ਼ੂ ਆ, 3 ਮੱਝਾਂ ਤੇ 2 ਵੈੜਾਂ ਜੀ।
ਆ ਦੋ ਵਹਿੜਾਂ ਵਾ ਤੇ ਤਿੰਨ ਮੱਝਾਂ ਵਾ।
ਓਕੇ, ਤੇ ਹੈ ਸਾਰੇ ਸੂਏ ਸਵਾਏ ਆ ਜੀ।
ਹਾਂਜੀ। ਆ ਨਹੀਂ, ਇੱਕ ਵਹਿੜ ਆਪਣੀ ਢੁੱਕੀ ਆ, ਉਹ ਖਾਦੀ 5-4 ਦਿਨ।
ਇੱਕ ਹੀ ਵੈੜ ਆ, ਇੱਕ ਵਾਰ ਹੀ ਟੁੱਕੀ ਦੋਸਤੋ ਦਿਖਾਵਾਂਗੇ ਤੇ ਲਾਸਟ ਵਿੱਚ ਆਪਾਂ ਤੁਹਾਨੂੰ ਨਗ ਦਿਖਾ ਦਾਂਗੇ ਟੁੱਕੀ ਵੈੜ ਜਿਹੜੀ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਵੀਡੀਓ ਦੇ ਨਾਲ ਮੇਰਾ ਵੀਰ ਐਂਡ ਤੱਕ ਤੁਸੀਂ ਬਣੇ ਰਹੋ, ਜੁੜੇ ਰਹੋ, ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਸ਼ੁਰੂਆਤ ਕਰ ਲਾਂਗੇ ਦੋਸਤੋ ਇੱਕ ਮੱਝ ਤੋਂ, ਠੀਕ ਆ ਜੀ। ਤੇ ਮੱਝ ਦੋਸਤੋ, ਮੱਝਾਂ ਦੀ ਗੱਲ ਕਰ ਲਈਏ ਤੇ ਬਿਲਕੁਲ ਇੱਕ ਨੰਬਰ ਪਸ਼ੂ ਹੁੰਦੇ ਆ, ਠੀਕ ਆ ਜੀ। ਬਾਕੀ ਜਿੱਥੇ ਵੀ ਕਿਸੇ ਭਰਾ ਦੀ ਤਹਿ ਬਹਿੰਦੀ ਉੱਥੇ ਤੁਸੀਂ ਬਿਠਾ ਲਿਓ, ਤੇ ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ। ਤੇ ਭਾਊ ਜੀ, ਇਹ ਮੱਝ ਚੰਗੀ ਖਾਸੀ ਆਪਣੇ ਕੋਲ, ਸ਼ੁਰੂਆਤ ਆਪਾਂ ਇੱਥੋਂ ਕਰ ਲਈਏ।
ਹਾਂਜੀ। ਇਹ ਮੱਝ ਆਪਣੀ ਆਪਾਂ ਤੇ ਇਧਰੋਂ ਲਈ ਆ, ਇਹ ਮੱਝ ਹਰਿਆਣੇ ਦੀ ਆ, ਆਪਾਂ ਇਧਰੋਂ ਲਈ ਰਾਜ ਸਿੰਘ।
ਓਕੇ, ਠੀਕ ਹੈ ਜੀ।
ਹਾਂਜੀ।
ਤੇ ਇਹ ਸੂਆ?
ਇਹਦੇ ਸੂਆ ਇਹ ਦੂਜਾ ਵੀ ਹੋ ਸਕਦੀ, ਤੀਜਾ ਵੀ ਹੋ ਸਕਦੀ ਰਾਜ ਸਿੰਘ।
ਠੀਕ ਹੈ ਜੀ।
ਹੈ ਤੇ ਦੂਜਾ ਹੀ ਆ, ਪਰ ਆਪਦੀ ਨਰਖ ਪਰਖ ਤੀਜਾ ਵੀ ਹੋ ਸਕਦੀ ਆ।
ਨਵੀਂ ਮੱਝ ਤੁਹਾਡੇ ਸਾਹਮਣੇ ਆ ਤੇ
ਹਾਂ ਹਾਂਜੀ ਹਾਂ।
ਹਾਂ, ਨਹੀਂ ਚੰਗੀ ਆ, ਪੂਰੀ ਨਵੀਆਂ ਦੇ ਵਿੱਚ ਆ ਮੱਝ ਖਲੋਂਦੀ ਹੈਗੇ
ਬਾਕੀ ਤੈਨੂੰ ਮੂੰਹ ਸਿਰ ਵਿਖਾਉਣਾ ਇਹਦਾ।
ਆ। ਜ਼ਰੂਰ ਜੀ, ਆ ਦਿਖਾਈਏ।
ਇਹ ਕਰਮਾਂ ਵਾਲਿਆਂ ਦੀ ਨੋਕ ਸਾਹਿਬ ਵੇਚਣਾ, ਆਪਾਂ ਕੀ ਕਰੀਏ।
ਆ ਆਂਦੇ ਹੁੰਦੇ ਕਿ ਹੀਰਾ ਵਾ ਤੇ।
ਵੇਖੋ ਕਰਮਾਂ ਵਾਲੀ ਮੂੰਹ ਨੂੰ ਪੇੜ
ਲੈ ਵੀ ਹੈ, ਬਹੁਤ ਸੋਹਣੀ, ਠੀਕ ਆ ਜੀ। ਵੇਖੋ ਲੰਬਾ ਫੇਸ, ਲੰਬੀ ਗਰਦਨ ਤੇ ਕੱਦ ਕਾਠ ਝੋਟੀ ਦਾ ਦੋਸਤੋ ਪੂਰਾ ਵੱਡਾ।
ਹਾਂ ਆ ਵੀ ਆ 6 ਫੁੱਟ ਰਾਜ ਸਿੰਘ ਮੈਂ ਆ ਤੇ 5 ਫੁੱਟ ਦੀ ਹੈੜ ਆ।
ਅੱਜ ਭਾਊ ਜੀ ਦਿਨ ਕਿੰਨੇ ਦੱਸੇ ਜੇ? ਨਹੀਂ, ਪੂਰੀ ਵੱਡੀ ਹਾਈਟ ਆ।
ਹਾਂ
ਬਹੁਤ ਸੁੰਦਰਤਾ ਸੰਧੂ ਸਾਹਿਬ।
ਅੱਛਾ, ਇਹ ਦਿਨ ਕਿੰਨੇ ਹੋ ਗਏ ਅੱਜ ਸੂਈ ਨੂੰ?
ਇਹਨੂੰ ਕੋਈ ਮੇਰੇ ਸਾਹ 22 23 ਹੋ ਹੀ ਗਏ, 25 ਲਾ ਲੇ।
ਦੇਣਾ ਯਾਰ
25 ਕੁ ਦਿਨ।
22 23 25 ਦਿਨਾਂ ਦਾ ਬੱਚਾ ਹੈਗਾ।
ਪੰਜਾਂ ਤੋਂ ਵੱਧ ਨਹੀਂ ਹੱਥ।
ਹਾਂਜੀ।
ਲਓ ਵੀ ਦੋਸਤੋ, 25 ਕੁ ਦਿਨ ਦਾ ਸਮਾਂ ਮੇਰਾ ਵੀਰ ਆਪਣਾ ਤੁਸੀਂ ਮਿੱਥ ਲਿਓ, ਠੀਕ ਹੈ ਜੀ। 25 ਕੁ ਦਿਨਾਂ ਦੀ ਸੂਈ ਆ। ਤੇ ਦੁੱਧ ਭਾਊ ਜੀ ਕਿੰਨੇ ਤੇ ਚੱਲਣ ਦੀ ਹੁਣ?
ਦੁੱਧ ਰਾਜ ਸਿੰਘ ਆਪਾਂ ਮਤਲਬ ਦੱਸਣਾ ਕੀ ਆ, ਦੁੱਧ ਇਹਦਾ 15 ਤੋਂ ਵੀ ਬਾਹਰ ਆ, 14 15 ਤੋਂ।
ਅੱਛਾ ਜੀ ਜੀ,
ਇਹ ਆਪਾਂ 13 ਕਿਲੋ ਤੋਂ ਅੰਦਰ ਹੋਵੇ ਤੇ ਕਿਲੋ ਮਗਰ 20,000 ਰੁਪਇਆ ਛੱਡਣਾ।
ਤੇ 13 ਤੋਂ ਜੇ ਘੱਟ ਹੋਵੇ ਤੇ
13 ਤੋਂ ਘੱਟ ਹੋਵੇ ਤੇ ਕਿਲੋ ਮਗਰ 20,000 ਰੁਪਇਆ ਦੇਣਾ।
ਲਓ ਵੀ ਦੋਸਤੋ, ਵੱਡੇ ਇਹ ਪਹਿਲਾਂ ਵੀ ਜਿਹੜੀਆਂ ਦੋਸਤੋ ਇਹ ਘੱਟੋ ਘੱਟ ਵੀ ਚੈਲੰਜ ਹੀ ਹੁੰਦੇ ਆ ਗੱਲਾਂ ਦੇ, ਠੀਕ ਹੈ ਜੀ।
ਹਾਂ ਹਾਂ, ਆਹ ਤੈਨੂੰ ਦੱਸੀ ਗੱਲ
ਵੇਖੋ ਸੂਰਤ।
ਆਹ ਦੇਖੋ,
ਮਤਲਬ ਫੁੱਲ ਹੈ ਜਿਹੜਾ, ਕੋਈ ਇਹਦੀ ਸ਼ਕੀਨੀ ਵੱਲੋਂ ਤੇ ਕੋਈ ਮਤਲਬ ਗੱਲ ਹੀ ਨਹੀਂ ਨਾ।
ਬਾਕੀ
ਹਾਂ ਬਹੁਤ ਖੂਬਸੂਰਤ ਆ।
ਹਾਂਜੀ
ਕਈ ਆਂਦੇ ਨੇ ਕਿ ਦੁੱਧ ਕੱਢਦਾ ਜਦੋਂ ਲੱਸਾ ਹੋ ਜਾਂਦਾ ਵਾ ਤੇ ਕਰਮ ਵਾਲੀ ਇਹ ਸੋਚੋ ਜਦੋਂ ਗੱਭਣ ਉਦੋਂ ਕੀ ਚੀਜ਼ ਹੋਊਗੀ
ਹਾਂਜੀ,
ਹਾਂ ਉਦੋਂ ਕਿੱਥੇ, ਬਿਲਕੁਲ ਬਿਲਕੁਲ, ਉਦੋਂ ਕੀ ਗੱਲ ਹੋਊਗੀ ਇਹਦੀ।
ਇਹ ਸੋਚੋ ਤੇ।
ਜਿਸ ਤਰ੍ਹਾਂ ਮੂਲੀਆਂ ਨੀ ਹਾਈਬ੍ਰਿਡ ਹੁਣ ਪੱਤੇ ਘੱਟ ਛੱਡਦੀਆਂ ਤੇ ਵੱਧਦੀਆਂ ਜਾਂਦੀਆਂ, ਉਹ ਚੀਜ਼ ਥਾਣਿਆ ਰਾਜ ਸਿਆਂ। ਤੇ ਪੋਲੀ ਆਪਾਂ ਧਾਰਾ ਮਾਰ ਕੇ ਵਿਖਾ ਦਿੰਦੇ ਆ, ਪੋਲੀ ਆ, ਇਹ ਨੀ ਕੋਈ ਭੂਰ ਆ ਛਿੱਟਾ ਵਾ।
ਵਾਹ ਜੀ ਵਾਹ, ਆਹ ਲਓ ਜੀ, ਆਹ
13
ਧਾਰਾਂ ਕੀ ਭੂਰ ਛਿੱਟਾ ਹੋਇਆ ਤੇ 20,000 ਹੋਰ ਛੱਡਿਆ।
ਅੱਜ
ਲੈ
ਆਹੋ, ਬਾਕੀ ਇਹ
ਚਵਾਈ ਚ ਮਾੜੀ ਐਵੇਂ 20 ਹੋਰ ਆ।
ਮੈਂ ਨਾ ਵੀ ਗੱਲ ਗੱਲ ਤੇ
ਸੰਧੂ ਸਾਹਿਬ ਇਹ ਮਜ਼ਾਕ ਨਹੀਂ ਕਰਨ ਡਏ ਆਪਾਂ,
ਮੱਝ ਰਾਜ
ਹਾਂ
ਇਹ ਚੈਲੰਜ ਆ।
ਸਿਆਂ ਸਿਫਤ
ਨਹੀਂ ਹਮੇਸ਼ਾ
ਹਾਂ
ਉਹਦੀ ਕੀਤੀ ਜਾਂਦੀ ਆ, ਚਿੱਟੀ ਦਾੜੀ ਸਿਫਤ ਉਹਦੀ ਕੀਤੀ ਜਾਂਦੀ ਜਿਹਦੇ ਪੱਲੇ ਕੋ ਹੋਵੇ।
ਹਮੇਸ਼ਾ ਹੀ ਆ ਹੋਵੇ, ਐਵੇਂ ਨਹੀਂ ਵੀ 20,000 ਤੇ ਚੈਲੰਜ ਹੁੰਦੇ ਬਿਨਾਂ ਗੱਲੋਂ।
ਕਿਉਂ ਆਪਾਂ ਹਰ ਇੱਕ ਦਾ ਚੈਲੰਜ ਕਿਉਂ ਨਹੀਂ ਕਰ ਦਿੰਦੇ? ਹਾਂ ਹਾਂ
ਇਹ ਦੋਸਤੋ ਪਸ਼ੂ ਦੀ ਪੂਰੀ ਸ਼ਰਤੀਆ ਗੱਲਬਾਤ ਆ ਵੀ ਕਿਸੇ ਪਾਸੇ ਕੋਈ ਭੂਰ ਛੱਟਾ ਤੇ 13 ਕਿਲੋ ਦੁੱਧ ਤੋਂ ਤੁੰਬਾ ਪਾਈਆ ਰਤਾ ਭਰ ਵੀ ਘੱਟ ਹੋਵੇ ਤੇ 20,000 ਦਾ ਚੈਲੰਜ ਆ ਕਿਲੋ ਮਗਰ।
ਹਾਂ ਹਾਂ। ਹੁਣ ਰਾਜ ਸਿਆਂ ਕੀ ਚੱਕਰ, ਮਾੜਾ ਜਿਹਾ ਇਹਨੂੰ ਕੈਮਰਾ ਮਾਰ ਦੇ ਮਾੜਾ ਜਿਹਾ, ਕੱਲੀ ਨੂੰ ਵੰਡ ਪਾਈ ਤੇ ਭਾਵੇਂ 20 ਤੇ ਟਿਕਾ ਦਿੰਦੇ, ਹੁਣ ਕੁੜੇ 17 18 ਨਗਾਂ ਨੂੰ ਤੇ ਪਾਉਣਾ।
ਬਿਲਕੁਲ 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 ਬਿਲਕੁਲ। ਲਓ ਦੋਸਤੋ ਮੱਝ ਚੰਗੀ ਆ, ਠੀਕ ਆ ਜੀ, ਤੇ 13 ਤੋਂ ਪਲੱਸ ਹੀ ਦੁੱਧ ਤੁਹਾਨੂੰ ਮਿਲੂਗਾ ਇਸ ਮੱਝ ਦੇ ਥੱਲੇ।
ਹਾਂਜੀ,
ਤੇ ਬਾਕੀ ਮੇਰਾ ਵੀਰ ਤੁਸੀਂ ਮੱਝ ਪੂਰੀ ਦੇਖ ਲਈ ਆ ਪ੍ਰੋਪਰ।
ਬਾਕੀ ਸੰਧੂ ਸਾਹਿਬ ਮੱਝ ਇੱਕ ਹੋਰ ਪਾਉਣੀ ਆ ਆਪਣੇ ਆਪਾਂ, ਉਹ ਮੱਝ ਦੀ ਗਰੰਟੀ ਮਿਲੀ ਆਪਾਂ ਨੂੰ ਪਿੱਛੇ ਦਾ ਸ਼ੱਕ ਤੇ ਉਹਨਾਂ ਕਹੇ ਸਾਡੀ ਗਰੰਟੀ ਆ।
ਹਾਂ ਓਕੇ,
ਮੱਝ ਨੇ ਮਾਰਿਆ ਰਾਤੀ ਪਿੱਛਾ।
ਹਾਂ
ਆਪਾਂ ਹੁਣ ਜੇ ਕਿਤੇ ਵੇਚਦੇ ਤੇ ਭਾਜੀ ਲਾਮਾ ਆਉਂਦਾ ਵਾ, ਆਪਣਾ ਅੱਡਾ ਖਰਾਬ ਹੁੰਦਾ ਵਾ।
ਦਿਓ ਮੱਝ ਨਹੀਂ ਪਾਈ ਤਦੇ।
ਬਿਲਕੁਲ ਬਿਲਕੁਲ,
ਆਪਾਂ ਇਹੋ ਕਿਹਾ ਵੀਰ ਜਿੰਨੇ ਰਕਮ ਲੱਗ ਜਾਣੀ ਬਾਅਦ ਚ ਹੁਣ ਰਾਤ ਉੱਠਿਆ ਨੀ ਜਾਂਦਾ, ਗਰਮੀਆਂ ਦੀਆਂ ਰਾਤਾਂ ਹੀ ਉੱਠਿਆ ਜਾਂਦਾ ਹੁੰਦਾ, ਸਿਆਲ ਦੀਆਂ ਰਾਤਾਂ।
ਹਾਂ
ਤੇ ਅਸੀਂ ਰਾਤੀ ਘੁਲਦੇ ਰਹੇ ਆ ਤੇ ਅਸੀਂ ਇਹ ਕੰਮ ਨਹੀਂ ਕਰਨਾ, ਆਪਾਂ ਵਾਪਸ ਉਹਨਾਂ ਦੇ ਕਿੱਲੇ ਤੇ ਮੱਝ ਬਿਠਾ ਦਿੱਤੀ।
ਸਹੀ ਹੈ ਸਹੀ ਹੈ, ਆ ਚੰਗੀ ਗੱਲ ਹੈ ਵੀਰੇ, ਮਾੜਾ ਪਸ਼ੂ ਕਿਉਂ ਪਾਉਣਾ ਬਾਜਾ ਦਾ।
ਹਾਂ, ਕੱਲ ਨੂੰ ਆਪਾਂ। ਹਾਂਜੀ,
ਹਾਂਜੀ,
ਤੇ ਭਾਊ ਜੀ ਇਹਦਾ ਮੁੱਲ ਅੱਜ ਕੀ ਕਰਦੇ ਆ? ਇਹ ਮੱਝ ਦਵਾਂਗੇ ਕਿੰਨੇ ਦੀ?
ਮੁੱਲ ਤੇ ਭਾਵੇਂ ਰਾਜ ਸਾਹਿਬ ਆਪਾਂ ਦੇਣ ਲੈਣ ਦਾ ਕਰਨਾ, ਮੁੱਲ ਤੇ ਭਾਵੇਂ ਇਹਦਾ 1.5 ਕਰੀਏ, 1.40 ਕਰੀਏ, ਇਹ ਹਾਂ ਨਾ 1.35 ਦੀ ਦੇ ਦਾਂਗੇ।
ਆ ਜੀ 1.35 ਦੀ।
1.35 ਦੀ, ਭਾਵੇਂ ਕੋਈ ਰਾਜ ਸਾਹਿਬ 7 ਚਵਾਈਆਂ ਇਹਦੀਆਂ ਕਰੇ, ਉਹ ਕੋਈ ਆਪਾਂ ਕੋਈ ਨਾ ਹੀ ਨਹੀਂ ਤੇ ਦੇਈ ਦੀਆਂ ਚਵਾ ਚਵਾ ਕੇ ਆ।
ਸੀਲੀਆਂ ਵੇਖੋ,
ਠੀਕ ਆ।
ਹਾਂਜੀ,
ਮੈਂ ਨਾ ਸੀਲੀਆਂ ਵੇਖੋ,
ਲਓ ਦੋਸਤੋ ਸੀਲ ਸਲੱਗ ਪੁਣਾ ਤੁਸੀਂ ਚੈੱਕ ਕਰੋ, ਕੱਦ ਹੀ ਨਿਕਲਾ ਵੱਡਾ, ਬਾਕੀ ਕਰਤੂਤ ਵੀ ਮੈਂ ਦੀ ਚੰਗੀ ਆ, ਠੀਕ
ਮੈਂ ਨਾ ਗੱਲ ਹੀ ਕੋਈ ਨਹੀਂ ਆਦੇ।
ਭਾਵੇਂ ਸਾਰਾ ਟੱਬਰ ਦਹੀਂ ਦਹੀਂ ਮਿੰਟੀ ਵਾਰੀ ਵਾਰੀ ਬਈ ਜਾਵੇ, ਕੋਈ ਇਹਨੇ ਨੀ ਗਾ ਹੱਥ ਪਛਾਣਨਾ, ਕੋਈ ਗੱਲਬਾਤ ਹੀ ਨਹੀਂ ਤੇ।
ਆ। ਹਾਂ ਬਹੁਤ ਵਧੀਆ।
ਹਾਂਜੀ,
ਬੱਚਾ ਮਗਰ ਪਾਉ ਕੱਟੀ ਸੀ,
ਆ ਕੱਟਾ ਹੋਵੇ ਤੇ
ਆ ਕੱਟਾ ਕੱਟਾ ਜੀ
ਆਹ
ਮਗਰ ਆ
ਮਗਰ ਕੱਟਾ
ਕੱਟਾ।
ਜਿਹੜਾ ਬੈਠਾ ਕੱਟਾ ਹਾਂ ਜਿਹੜਾ।
ਲਓ ਵੀ ਆ ਬੋਰੀ ਜਿਹੜੀ ਦੋਸਤੋ ਪਾਈ ਹੈ, ਠੀਕ ਹੈ ਜੀ,
ਹਾਂ
20 ਦਾ ਹੋਵੇ, 25 ਦਾ ਹੋਵੇ, 26 ਦਾ ਹੋਵੇ, ਤੋਂ ਵੱਧ ਕੱਟਾ ਨਹੀਂ ਇਹ।
ਕੱਜਿਆ ਕੱਟੇ ਨੂੰ। ਲਓ ਜੀ ਇੰਨੇ ਟਾਈਮ ਦਾ ਹੈਗਾ।
ਹਾਂਜੀ ਹਾਂਜੀ।
ਚਲੋ
ਬਾਕੀ ਪੂਰਾ ਐਂ ਆਪਣੀ ਮਾਂ ਤੇ ਗਿਆ, ਕੱਦ ਕਾਰ ਚੰਗਾ ਆ।
ਆ ਨਹੀਂ ਨਹੀਂ ਬਹੁਤ ਆ, ਬੜੇ ਵੱਡੇ ਵੱਡੇ ਢਾਂਚੇ ਦੀ ਮੱਝ ਆ।
ਹਾਂਜੀ,
ਤੇ
ਰਾਜ ਸਿੰਘ ਹੁਣੇ ਛੋਡਾ ਕਰ ਦਈਏ, ਮੁੜ ਕੇ ਦੇ ਆਂਦੇ ਹੁੰਦੇ ਆ ਮਤਲਬ ਜੱਫੀ ਪਾਉਣ ਵਾਲਾ ਕੰਮ ਹੀ ਆ, ਜਿਹੜਾ ਭੈਣ ਭਰਾ ਦਿਲ ਨਾਲ ਮਿਲੂ ਤੇ ਉਹ ਛੋਟ ਛੱਪਾ ਫੇਰ ਕਰ ਦਾਂਗੇ।
ਆ
ਇਹ ਹਾਂ ਨਾ ਆਪਾਂ 1.28 ਦੀ ਦੇਣੀ ਆ।
ਬਸ 28 ਦੀ।
ਇੱਕ 28 ਦੀ ਦੇਣੀ ਆ। ਹਾਂ ਨਾ, ਹਾਂ
ਲਾਸਟ ਇੱਕ 28 ਦੀ ਆ ਜੀ।
ਚਲੋ ਜੀ, ਇੱਕ 28 ਦੀ ਦੋਸਤੋ ਦਿੱਤੀ
ਹਾਂਜੀ,
28।
ਜਾਊਗੀ, 35 ਸੀਗਾ,
ਹਾਂਜੀ
ਦੁੱਧ
ਬਾਕੀ 28 ਦੀ ਲਾਸਟ।
ਹਾਂ,
ਕਿਲੋ ਮਗਰ 20,000 ਛੱਡਾਂਗੇ, ਭੂਰ ਛਿੱਟਾ 20,000 ਛੱਡਾਂਗੇ, ਫੁੱਲ ਹੀ ਗਰੰਟੀਆਂ।
ਆ ਹਾਂ ਬਸ ਇਹ ਤੋਂ ਉੱਤੇ ਤਾਂ ਕੋਈ ਸ਼ੈ ਨਹੀਂ ਹੈਗੀ ਹੁਣ।
ਇਹ ਤਾਂ ਮਤਲਬ ਹੁੰਦੇ ਆ, ਕੋਈ ਗੱਲ ਹੀ ਨਹੀਂ ਇਹ ਮਤਲਬ।
ਬਾਕੀ ਸੰਧੂ ਸਾਹਿਬ ਬੇਨਤੀ
ਹਾਂ ਬਿਲਕੁਲ ਬਿਲਕੁਲ।
ਹਾਂਜੀ
ਇਹ ਆ ਕਿ ਇਹਨੇ ਆਨਲਾਈਨ ਖੜਨੀ ਆ ਮੇਰੇ ਵੀਰ ਭੈਣ ਭਰਾ ਨੇ, ਪੇਮੈਂਟ ਹੋਊਗੀ ਮੱਝ ਦੀ ਸਾਰੀ।
ਆ ਆ
ਹਾਂ, ਇਹ ਨਹੀਂ ਕਿ ਅੱਧੀ ਪੇਮੈਂਟ ਕਰ ਦੋ, ਮੱਝ ਭੇਜ ਦੋ, ਉੱਥੇ ਜਾ ਕੇ ਦੇ ਦਾਂਗੇ। ਹਾਂ, ਕਿਰਾਇਆ ਹੋ ਸਕਦਾ ਗੱਡੀ ਵਾਲੇ ਨੂੰ ਦੇ ਦਿਓ।
ਹਾਂ
ਪਹਿਲੀ ਗੱਲ ਆਓ ਇੱਥੇ ਵੀਰ, ਕਿ ਨਹੀਂ
ਠੀਕ ਹੈ, ਇੱਥੇ
ਚਵਾਓ ਤੇ
ਚਵਾਓ, ਭਾਵੇਂ 7 ਟਾਈਮ ਚਵਾਓ, ਕੋਈ ਵੀ ਆਪਣੇ ਤੋਂ ਮਾਲ ਜਾਂਦਾ।
ਬਿਲਕੁਲ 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 ਬਿਲਕੁਲ।
ਅਸੀਂ ਦਿੱਤੀ ਗਾਂ ਵੀਰ ਜੀ 45,000 ਦੀ,
ਚੱਲ ਸੋਨੀ
ਆ
3 ਮਹੀਨੇ ਹੋ ਗਏ, 19,000 ਰੁਪਿਆ ਪਾਇਆ।
ਹਾਂ
ਹੁਣ ਉਹਨੂੰ ਫੋਨ ਲਾਈਦਾ ਵਾ ਤੇ ਉਹ ਆਂਦੀ ਮੈਂ ਆਤਮ ਹੱਤਿਆ ਕਰ ਲੈਣੀ। ਅੱਗੇ ਇਕੱਲੀ ਜਨਾਨੀ ਆ, ਬੰਦਾ ਕੋਈ ਨਹੀਂ, ਨਾ ਜਨਾਨੀ ਨੇ ਜਾ ਕੇ ਗੱਲ ਕਰਨ ਜੋਗਾ।
ਅੱਛਾ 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 ਅੱਛਾ।
ਤੇ ਬੇਨਤੀ ਉਹੀ ਆ, ਪਹਿਲੀ ਗੱਲ ਤੁਸੀਂ ਘਰੇ ਆਓ।
ਨਹੀਂ ਆਪਦੇ ਪੇਮੈਂਟ ਬਣਾਓ ਇੱਥੇ, ਫੇਰ ਮੇਰਾ ਵੀਰ ਕਿੱਲੇ
ਹਾਂ,
ਬਸ।
ਤੋਂ ਖੋਲੇ।
ਪਹਿਲੀ ਗੱਲ ਜੀ ਆਇਆਂ ਨੂੰ ਆਓ, ਰਾਤ ਰਹੋ, ਜਿੱਦਾਂ ਦਾ ਰੋਟੀ ਪਾਣੀ ਖਾਂਦੇ ਉਦਾਂ ਦਾ ਮਿਲੂਗਾ।
ਹਾਂ ਹਾਂ, ਵੀ ਦੂਜੇ ਝੰਜਰ ਦੇ ਵਿੱਚੋਂ ਬਾਹਰ ਨਿਕਲ ਕੇ ਵਪਾਰ ਦਾ ਕੰਮ ਆ, ਵੀ ਉੱਥੇ ਜਾ ਕੇ ਲੈ ਲਾਂਗੇ ਜਾਂ ਇੱਧਰ ਦੇ ਦਾਂਗੇ, ਉਹ ਚੱਕਰਾਂ ਤੋਂ ਆਪਾਂ ਬਾਹਰ ਆ ਜਾਈਏ।
ਹਾਂਜੀ ਹਾਂ ਹਾਂਜੀ।
ਵੀ ਇੱਥੋਂ ਮੇਰਾ ਵੀਰ ਮਾਲ ਪਸੰਦ ਕਰੋ, ਇੱਥੇ ਖੁਰਲੀ ਤੇ ਕਿੱਲੇ ਦੇ ਪੈਸੇ ਗਿਣਾਓ,
ਬਾਕੀ ਹੋਰ ਗੱਲ ਸੰਧੂ ਸਾਹਿਬ, ਜੇ ਕਿਸੇ ਭੈਣ ਭਰਾ ਨੇ ਸਾਈ ਪਾਉਣੀ ਆ, ਆਪਣੇ ਮਾਂ ਪਿਓ ਨੂੰ, ਚਾਚੇ ਤਾਏ ਨੂੰ, ਸਾਰੇ ਨੂੰ ਵਿਖਾ ਕੇ ਮੇਰਾ ਭਰਾ ਸਾਈ ਪਾਇਆ ਕਰੋ। ਬਾਅਦ ਚ ਆਣ ਕੇ ਇਹ ਨਾ ਕਿਹਾ ਕਰੋ ਕਿ ਇਸ ਤਰ੍ਹਾਂ ਦੇ ਉਸ ਤਰ੍ਹਾਂ ਕੇ ਨਹੀਂ।
ਆਪਾਂ ਕਾਹਲੀ ਨਾ ਕਰਿਆ ਕਰੋ। ਹਾਂ ਹਾਂ ਸਹੀ ਹੈ ਵੀਰੇ ਗੱਲ।
ਜਦੋਂ ਸ਼ਾਮ ਨੂੰ ਚੋਣ ਆਉਂਦੇ ਜੇ ਨਹੀਂ ਪਸੰਦ ਤੇ ਆਪਣੀ ਸਾਈ ਲੈ ਲਿਆ ਕਰੋ। ਤੇ ਜੇ ਪਸੰਦ ਆ, ਕਈ ਹੁਣ ਸ਼ਾਮ
ਹਾਂ
ਆਵੇ
ਨੂੰ ਚਵਾ ਕੇ ਪੱਕੀ ਮੱਝ ਕਰਕੇ ਬਾਅਦ ਜਾ ਕੇ ਕਹਿੰਦੇ ਮੇਰੇ ਬਾਪੂ ਨੂੰ ਨਹੀਂ ਪਸੰਦ।
ਆਵੇ ਪਣਗੋਟੇ ਤੋਂ ਵੱਡੀ ਮੱਝ ਦੀ ਸਾਈ ਪਾਈ ਸੀ ਤੇ ਮੁੜ ਕੇ ਆਂਦੇ ਸਾਡੇ ਬਾਪ ਫਲਾਣੇ ਦੇ ਨਹੀਂ ਪਸੰਦ, ਫਲਾਣੇ ਦੇ ਨਹੀਂ। ਪਹਿਲਾਂ ਹੀ ਬੰਦਾ ਰਾਏ ਨਾਲ ਸਾਈ ਪਾਵੇ।
ਪਹਿਲਾਂ ਰਾਏ ਕਰ ਲੈਣੀ ਚਾਹੀਦੀ ਆ।
ਹਾਂਜੀ
ਲਓ ਦੋਸਤੋ, ਇਹ ਮੱਝ ਸੀ ਪ੍ਰੋਪਰ, ਤੇ ਬਾਕੀ ਆਪਾਂ ਤੁਹਾਨੂੰ ਸੈਕਿੰਡ ਮੱਝ ਦਿਖਾ ਦਿੰਦੇ ਆ, ਠੀਕ ਹੈ ਜੀ। ਸੋ ਆਹ ਥਣ ਲੇਵਾ ਇੱਕ ਵਾਰੀ ਤੁਹਾਨੂੰ ਪੂਰੀ ਤਸੱਲੀ ਨਾਲ ਆਪਾਂ ਦਿਖਾ ਦਈਏ, ਠੀਕ ਹੈ ਜੀ। ਆਹ ਲਓ, ਸੋ ਚੱਕੋ ਫੋਨ ਮੇਰਾ ਵੀਰ ਤੇ ਕਰੋ ਸੌਦੇ ਦੀ ਗੱਲਬਾਤ, ਮੱਝ ਚੰਗੀ ਆ।
ਕੀ ਚੱਕਰ ਆ ਰਾਜ ਸਿਆਂ ਉਤਰਾ ਮਤਲਬ ਕੀ ਚੱਕਰ, ਜੇ ਆਪਾਂ ਚੈਲੰਜ ਨਾ ਕਰੀਏ 12 13 ਆਖੀਏ 14 ਆਖੀਏ, ਉਤਰਾ ਕਿਸੇ ਮੰਨਣਾ ਨਹੀਂ।
ਹਾਂ
ਹੁਣ ਅਗਲਾ ਦੋ ਚਵਾਈਆਂ ਕਰੇ ਤਿੰਨ ਕਰੇ, ਜਿਹਦਾ ਦੁੱਧ ਘਟਦਾ ਤੇ 20,000 ਰੁਪਇਆ ਕਿਲੋ ਮਗਰ ਛੱਡਾਂਗੇ।
ਹਾਂ ਛੱਡਾਂਗੇ
ਹਾਂ
ਵਿਖਾਵਾ 14
ਬਿਲਕੁਲ।
ਹਾਂ
15 ਦਾ ਵਾ, ਫੇਰ ਮੈਂ ਕਹਦਾ ਮੈਂ ਠੰਡਾ ਕਰਕੇ ਲੀਟਰ ਮਾਰੇ ਮੈਂ।
ਠੀਕ ਆ, ਬਿਲਕੁਲ ਜੀ ਬਿਲਕੁਲ, ਵੀ ਤਸੱਲੀ ਕਰੇ।
ਚਲੋ ਆਜੋ ਗਾੜੀ ਹੁਣ।
ਅੱਗੇ ਸੈਕਿੰਡ ਨੰਬਰ ਤੇ ਭਾਊ ਜੀ ਇੱਧਰ ਵੀ ਆਈਏ, ਇਹ ਕਦੋਂ ਦੀ ਡੀਕਣ ਰਹੀ ਹੈ ਵੀ ਇੱਧਰ ਵੀ ਆਓ।
ਹਾਂਜੀ ਹਾਂਜੀ ਹਾਂਜੀ,
ਇਹਦੇ ਮਗਰ ਕੱਟੀ ਏ,
ਉਹ ਤੈਨੂੰ ਦੱਸੀ ਗੱਲ, ਮਲਿਆਂ ਦੀ ਉਹਦੀਆਂ ਸਿਫਤਾਂ ਕਰੀ ਜਾਂਦੇ, ਮੇਰੀਆਂ ਵੀ ਕਰੋ।
ਠੀਕ ਹੈ। ਆਹ ਕੱਟੀ ਆ ਮਗਰ।
ਇਹਦੇ ਮਗਰ ਜੇ ਕੱਟੀ ਵੀ ਕਈ ਕਹਿੰਦੇ ਜਾਫਰਾਬਾਦ ਵਾਲਾ, ਜਾਫਰਾਬਾਦ ਆਪਾਂ ਨੂੰ ਇਹ ਬਾਤਾਂ ਦਾ ਪਤਾ ਨਹੀਂ ਜੇ।
ਆਹਾ
ਸਿੰਘ ਖੁੱਲਾ ਲੈ ਗਈ, ਇਹ ਦੂਜੇ ਵੀ ਹੋਕਦੀ ਰਾਜ ਸੇ, ਤੀਜੇ ਵੀ ਹੋਕਦੀ ਆ।
ਆਹ ਠੀਕ ਆ। ਤੇ ਅੱਜ ਇਹ ਕਿੰਨੇ ਕੁ ਦਿਨਾਂ 'ਚ ਚੱਲਣ ਡਈ ਹੈ ਜੀ?
ਇਹ ਮੇਰੇ ਹਿਸਾਬ ਚ ਕੋਈ 15-16 ਦਿਨਾਂ ਚ ਇਹ ਚੱਲਣ ਡਈ ਆ।
ਆਹ ਕੱਟੀ ਜੇ ਇਹਦੀ ਸੰਧੂ ਸਾਹਿਬ,
ਲਓ ਵੀ ਠੀਕ ਆ ਜੀ। ਲਓ ਦੋਸਤੋ, 15-16 ਦਿਨਾਂ ਦੇ ਵਿੱਚ ਵਿੱਚ ਇਹਦਾ ਜਾਣ ਡਿਆ ਸੂਬੇ ਦਾ ਸਮਾਂ, ਮਗਰ ਕੱਟੀ ਹੈ ਇਹਦੇ ਤੇ ਡਬਲ ਆ। ਮੈਂ ਵੇਖੋ ਤੁਸੀਂ ਉੱਤੋਂ ਪੂਰੀ ਪਲੀ ਪਲੀਤੀ ਕਰੋ ਚੈੱਕ,
ਇਹਦੇ ਥੱਲੇ ਕਿੰਨਾ ਦੁੱਧ ਤੂੰ ਹੀ ਜਵਾਨਾ ਚੋਣਾ?
ਇਹਦੇ ਥੱਲੇ ਦੁੱਧ ਤੇ ਹੋਊਗਾ ਇਹਦੇ ਥੱਲੇ 12 ਤੋਂ ਵੀ ਬਾਹਰ।
ਉਹ
ਆਪਾਂ 11 ਲੀਟਰ ਦਾ ਕੇ ਦਵਾਂਗੇ, ਭਾਵੇਂ 7 ਡੰਗ ਚ ਹੋਵੇ ਕੋਈ।
11 ਲੀਟਰ ਅਗਲਾ ਇਹ ਆਪਦਾ ਮਨਾਵੇ
11 ਲੀਟਰ।
ਹਾਂ, 11 ਲੀਟਰ
ਆਪਦਾ ਤੇ ਆਣ ਕੇ।
ਲਓ ਵੀ ਦੋਸਤੋ, ਵੀਰ ਗੁਰਲਾਲ ਚਵਾਈਆਂ ਕਰਦਾ ਜ਼ਿਆਦਾਤਰ, ਤੇ ਜਿਹੜੀਆਂ ਭਾਊ ਅਨੋਖ ਸਿੰਘ ਕਰਦਾ, ਕਿਉਂਕਿ ਹਰੇਕ ਪਸ਼ੂ ਦਾ ਉਹਨਾਂ ਬੰਦਿਆਂ ਨੂੰ ਪਤਾ ਵੀ ਜਿਵੇਂ ਜਿਵੇਂ ਚਵਾਈਆਂ ਕਰਦੇ ਨੇ।
ਹਾਂਜੀ ਹਾਂਜੀ ਹਾਂ, ਉਹ ਤੈਨੂੰ ਦੱਸੀ ਗੱਲ। ਹਾਂਜੀ
ਇਹ 11 ਲੀਟਰ ਦੁੱਧ ਆ, ਬਾਕੀ ਪਲੀ ਸਭੀ ਚੰਗੀ ਆ, ਪੂਰੀ ਨਿੱਗਰ ਫੁੱਲ ਵਜਨ ਲੋਡ ਵਾਲੀ ਆ।
ਕੱਟੀ ਵਿਖਾ ਦਿਓ।
ਆ ਵਾ ਨਾ,
ਹਾਂਜੀ,
ਆ ਲੈ ਗੁਰਲਾਲ ਮੱਝ ਤੇ ਮੱਝ ਬੱਚੇ ਨੂੰ ਕਰਦੀ ਆ ਮਾੜੀ।
ਆ ਕੱਟੀ ਆ ਜਿਹੜੀ ਬੈਠੀ ਉਰਲੀ ਆ,
ਲਓ ਜੀ ਲਓ,
ਆ ਲੈ ਵੀਰੇ, ਆ ਵੇਖੋ ਜੀ, ਠੀਕ ਆ।
ਆ ਜਿਹੜੀ ਕੱਟੀ ਬੈਠੀ ਆ।
ਲਓ ਵੀ ਦੋਸਤੋ, ਠੀਕ ਆ। ਆ ਮੂਲ ਨਾਲੋਂ ਵਿਆਜ ਪਿਆਰਾ ਭਾਊ।
ਬਾਕੀ
ਹਾਂ, ਨਹੀਂ ਸਹੀ ਗੱਲ ਹੈ
ਮੰਨ ਲਾ ਵੀ ਉਹਨੇ ਮੱਝ ਦੀ
ਕੋਈ ਵੀ ਆਵੇ ਨਾ, ਕੋਈ ਵੀ ਭੈਣ ਭਰਾ ਆਵੇ
ਹਾਂ ਹਾਂ, ਮੁੱਲ
ਸਿਰਦਰਦੀ ਨਹੀਂ ਲਈਦੀ ਵੀ ਜਿਹੜਾ ਬੱਚਾ ਸਾਂਭ ਸਾਂਭ ਰੱਖੀਦਾ ਆ।
ਸੰਧੂ ਸਾਹਿਬ, ਕੋਈ ਵੀ ਭੈਣ ਭਰਾ ਆਵੇ, ਦੋਵੇਂ ਮੱਝਾਂ ਨਾ ਜੇ ਮੈਂ ਚੋਣ ਡਵਾਂ ਤੇ 2 ਮਿੰਟਾਂ ਤੋਂ ਪਹਿਲੋਂ ਚੋ ਕੇ ਉੱਠ ਪਊਂਗਾ।
ਠੀਕ ਆ।
ਪੋਲੀਆਂ ਪੂਰੀਆਂ ਫੁੱਲ ਆ ਤੇ
ਤੇ ਮੇਰੇ
ਤੇ ਪੋਲੀਆਂ ਪਾਲੀਆਂ ਹੱਦ ਕਦਰ ਤੱਕ।
ਪੋਲੀਆਂ, ਕੋਈ ਕਿ ਧਾਰ ਨਹੀਂ ਵੱਧ ਘੱਟ, ਇਹ ਨਹੀਂ ਕੋਈ ਦੂਰੋਂ ਭੈਣ ਭਰਾ ਆਵੇ ਸਾਈ ਪਾਵੇ ਤੇ ਆਉਂਦੇ ਨੂੰ ਅੱਧਾ ਥਣ ਆਇਆ ਆਵੇ, ਉਹ ਗੱਲ ਨਹੀਂ, ਉਹ ਪਹਿਲਾਂ ਦੱਸਣਾ ਚਾਹੀਦਾ।
ਹੂੰ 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 ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਚਵਾਈਆਂ ਚਬੂਈਆਂ ਪੂਰੀਆਂ ਸਾਫ ਸੁਥਰੇ ਪਸ਼ੂ ਆ ਤੇ ਬਹੁਤ ਸੋਹਣੀ ਸਿਹਤ, ਚੰਗੀ ਨਿੱਗਰ, ਪੂਰੀ ਫਿੱਟ ਫਾੜ, ਬੜੀ ਵਧੀਆ ਬਣਤਰ। ਥਣ ਦੇ ਬਾਅਦ ਤੁਹਾਨੂੰ ਆਪਾਂ ਲਾਗਿਓਂ ਦਿਖਾ ਦਈਏ, ਉਸ ਤੋਂ ਬਾਅਦ ਆਪਾਂ ਰੇਟ ਵੀ ਪੁੱਛਾਂਗੇ, ਠੀਕ ਹੈ ਜੀ। ਆ ਦੇਖੋ, ਠੀਕ ਆ, ਠੀਕ ਆ।
ਇਹੋ ਜਾਏ ਨੂੰ ਤੇ
ਤੇ ਭਾਊ ਜੀ ਇਹਦਾ ਕੀ ਮੁੱਲ ਕਰਤਾ ਅੱਜ ਫਿਰ ਆਪਾਂ?
ਇਹਦਾ ਰਾਜ ਸਿਆ ਕੀ ਦਾ ਮੁੱਲ, ਆਪਾਂ ਮਾਲ ਵੇਚਣਾ ਵਾ, ਮੁੱਲ ਤੇ ਆਪਾਂ ਨਾ ਉਸ ਤਰ੍ਹਾਂ ਭਾਵੇਂ ਦਾ ਇੱਕ 20 ਕਰੀਏ, 15 ਕਰੀਏ, ਇਹਦਾ ਗੱਲ ਕਦੀ ਲੱਖ ਚੋਂ ਛੋੜ ਛੱਪਾ ਕਰ ਦਾਂਗੇ।
ਆ ਲੱਖ ਚੋਂ
ਹਾਂ ਨਾ ਰਾਜ ਸਿਆ 95,000 ਦੀ,
95 ਦੀ,
ਲਾਸਟ
95,000 ਚੋਂ ਕੋਈ ਗੱਲ ਨਹੀਂ, ਛੋੜ ਛੱਪਾ ਦੇ ਕੇ ਘਲਾਵਾਂਗੇ।
ਬਸ ਠੀਕ ਆ।
ਹਾਂਜੀ ਆ ਆ ਹਾਂਜੀ, ਦੇ ਕੇ ਘਲਾਵਾਂਗੇ, ਗੱਲ ਮੁੱਕਦੀ।
ਲਓ ਵੀ 95,000 ਦੋਸਤੋ, ਹਾਂ ਨਾ 95 ਆ, ਠੀਕ ਆ ਜੀ। ਆਹ ਦੇਖੋ,
ਮਤਲਬ ਕੋਈ ਲਾਗੇ ਬੰਨੇ ਦਾ ਕਿਰਾਇਆ ਦੇ ਦਾਂਗੇ ਤੇ ਪਹੁੰਚ ਕਰ ਦਾਂਗੇ ਲਾਗੇ ਬੰਨੇ।
ਹਾਂ ਆ ਆ ਕੋਈ ਗੱਲ ਨਹੀਂ। ਹਾਂਜੀ, ਐ ਦੋ ਤਿੰਨ ਡੰਗ ਅਗਲਾ ਚਵਾਵੇ, ਤਸੱਲੀਆਂ ਕਰੇ।
ਨਾ ਨਾ ਵੀ ਆਹ ਦਲੀਲ ਨਾਲ ਚੋਵੇਗੇ ਬਸ ਜੀ ਬਸ।
ਹਾਂ, ਤਸੱਲੀਆਂ ਕਰੇ ਤੇ ਇਹ ਥੇਨ ਖੁੱਲਾ ਲੈ ਗਈ ਹੈ, ਪਿਓਰ ਦੂਜੇ ਸੂਏ ਆ,
ਆ ਬਿਲਕੁਲ।
ਸੱਚ ਤੁਸੀਂ ਕਹਿਣਾ ਗਰਲਾਲ ਗੱਲਾਂ ਦੱਸਦਾ ਰਹਿੰਦਾ ਵਾ। ਕੱਲ ਸ਼ਾਮੀ ਮੱਝ ਲੈਣ ਗਏ ਭਾਜੀ, ਤੇ ਮੱਝ ਨਾਲ ਸ਼ਾਮੀ ਜਦੋਂ ਪਾਪਾ ਹੀ ਗਏ, ਮੈਂ ਮਾਲ ਡੰਗਰ ਚੋਣ ਡਿਆ, ਉਹ ਘਰੀ ਦੁੱਧ ਲੱਗਾ ਵਾ ਭੁਗਤਾਉਣਾ ਦਾ ਵਾ।
ਆ ਆ
ਪਾਪਾ ਚੱਲ ਗਏ ਨਾਲ ਦਲਾਲ ਤੇ ਉਹ ਮੱਝ ਚਵਾਈ ਤੇ ਉਹ ਗਾੜ ਨਿਕਲੀ ਉਹਦੀ, ਮਤਲਬ ਗਲਾਸੀ ਨਹੀਂ ਹੁੰਦੀ ਨਿੱਕੀ,
ਆ
ਅੱਧੀ ਗਲਾਸੀ ਨਿਕਲੀ।
ਅੱਧੀ ਗਲਾਸੀ।
ਆ
ਤੇ ਡੈਡੀ ਕਹਿੰਦਾ ਚਲੋ ਮੱਝ ਮੇਰੇ ਪਸੰਦ ਆ, ਕੋਈ ਨਹੀਂ ਹੌਲੀ ਹੌਲੀ ਦੁੱਧ ਕਰੂਗੀ ਤੇ ਮੈਨੂੰ ਇੱਕ ਵਾਰੀ ਸਵੇਰੇ ਚੋ ਲੈਣ ਦਿਓ।
ਆ
ਉਹ ਕਹਿਣਗੇ ਤੂੰ ਸਵੇਰੇ ਦਾ ਕੀ ਚੋ ਕੇ ਵੇਖਣਾ, ਅਸੀਂ ਪਤੇ ਦੇਣੇ ਆ ਕਿਤੇ ਪੈਸੇ ਦੇ ਕੇ ਜਾਣੇ ਆ ਕਿਸੇ, ਆਹ ਕੰਮ ਹੁੰਦਾ ਜੀ।
ਆ ਆਹੋ ਆਹੋ, ਇਸ ਤਰ੍ਹਾਂ ਹੀ ਆ
ਨਹੀਂ ਆ ਸਾਈ ਤੋਂ ਬਿਨਾਂ ਕੋਈ ਚੋਵੇ ਭਾਵੇਂ,
ਇੱਥੇ ਕਹੀਦਾ ਜਿੱਦਾਂ ਮਰਜ਼ੀ ਚੋ
ਬਸ ਬਸ ਜੀ।
ਸਾਈ ਤੋਂ ਬਿਨਾਂ ਚੋਵੇ, ਗੱਲ ਕਿਹੜੀ ਪੈਸੇ ਲਾਉਣੇ ਆ।
ਹੁਣ ਗਲਾਸੀ ਗਾੜ ਕੀ ਹੋਈ ਹੈ ਨਾ, ਜਾਂ ਕੋਈ ਸਵਾ ਹੋਵੇ ਜਾਂ ਕੋਈ ਕਿਲੋ ਹੋਵੇ ਜਾਂ ਕੋਈ ਡੇਢ ਹੋਵੇ,
ਹਾਂ,
ਭਾਜੀ, 1.5 ਕਿਲੋ ਤੇ ਚਾਹੀਦੀ ਗਾ।
ਆ 1.5 ਕਿਲੋ ਚਾਹੀਦੀ ਆ ਤੇ ਫੇਰ ਹੀ ਪਾਸ ਆ ਪਸ਼ੂ। ਲਓ ਦੋਸਤੋ, ਇਹ ਮੱਝ ਤੁਹਾਨੂੰ ਆਪਾਂ ਦਿਖਾਤੀ ਆ, ਬਹੁਤ ਖੂਬਸੂਰਤ ਚੰਗੀ ਵਜਨ ਵੇਟ ਵਾਲੀ ਸੀ। ਇੱਕ ਤੀਜੇ ਨੰਬਰ ਤੇ ਇੱਧਰ ਤੁਹਾਨੂੰ ਇੱਕ ਹੋਰ ਦਿਖਾ ਦਿੰਦੇ ਆ ਮੱਝ,
ਇਹ ਆਪਣੀ ਰਾਜ ਕੱਲ ਦੀ ਸੂਈ ਆ, ਮਗਰ ਇਹਦੇ ਵੇਖਦਾ
ਕੱਲ ਹੀ ਸੂਈ ਆ,
ਕੱਟਾ ਕੱਟਾ ਕੱਟਾ।
ਮਗਰ ਕੱਟਾ ਵਾ, ਕੱਲ ਦੀ ਸੂਈ ਆ, ਨਾੜੂ ਨਾਲ ਆ, ਇਹ ਕੱਲ ਦੀ ਸੂਈ 4 ਵਜੇ ਦੀ।
ਮਗਰ ਕੱਟਾ, ਨਾੜੂ ਆ, ਨਾੜੂ ਨਾਲ ਆ। ਲਓ ਜੀ, ਇਹ ਨਾੜੂ ਨਾਲ ਆ, ਬੱਚੇ ਦੇ ਕੱਟੇ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ, ਕੱਲ ਦੀ ਸੂਈ।
ਤੀਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਆ, ਵੇਰਵਾ ਪਾ ਦਿੰਦੇ ਆ।
ਹਾਂਜੀ ਹਾਂਜੀ,
ਇਹ ਕੱਟਾ ਤੇ ਇਹਦਾ ਸੂਆ ਵੀ ਪਾਉ ਜੀ ਇੱਥੇ ਕੀ ਹੋਊਗਾ, ਤੀਜਾ ਦਿਨ ਤੇ ਤੀਜਾ
ਇਹ ਸੂਆ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਇੱਥੇ ਗਿਆ ਸੂਆ, ਤੀਜਾ ਵੀ ਹੋ ਸਕਦਾ, ਚੌਥਾ ਵੀ ਹੋ ਸਕਦਾ।
ਨਾ। ਠੀਕ ਆ।
ਹਾਂਜੀ,
ਬਾਕੀ ਤੋਕੜਾ ਭਾਈ ਆ ਇਹ ਤੇ ਜਾਇਜ਼ ਹੀ ਵੱਜੀ ਆ।
ਲਓ ਜੀ, ਆਹਾ,
ਤੇ ਪੋਲੀ ਤੇ ਕਿਤੇ ਰੂਹ ਹੀ ਆ ਰਾਜ ਸਿਆ।
ਲਓ ਵੀ ਇਹ ਮੇਰੇ ਵੀ ਜਿਹੜੀ ਦੋਸਤੋ ਬੜੀ ਜਾਇਜ਼ ਜਾਣੀ ਆ।
ਹਾਂਜੀ ਹਾਂਜੀ,
ਤੇ ਮੱਝ ਤੁਸੀਂ ਵੇਖ ਲਓ, ਸੂਆ ਮੇਰਾ ਭਰਾ ਕੋਈ ਅੱਗੇ ਆਂਗਲੇ ਤੀਜਾ, ਅੱਗੇ ਆਪਦੀ ਸਮਝ ਆ। 3 ਦਿਨ ਹੋਇਆ ਸੂਈ ਨੂੰ, ਮਗਰ ਕੱਟਾ।
ਨਾ ਕੱਲ ਦੀ ਸੂਈ, ਕੱਲ 4 ਵਜੇ ਦੀ।
ਕੱਲ ਦੀ ਦੂਜਾ ਦਿਨ ਹੀ ਅੱਜ।
ਹਾਂਜੀ,
ਤੇ ਭਾਊ ਜੀ ਬੌਲਾ ਦੋ ਕੁ ਡੰਗ ਹੋਊਗੀ ਚਵਾਈ।
ਇਹਦਾ ਮੇਰੇ ਹਿਸਾਬ ਚ ਬੋਲਾ ਕੋਈ 7 7.5 ਕਿਲੋ ਦੇ ਅੰਦਰ ਬਾਹਰ ਇਸ ਵੇਲੇ ਆ।
ਅੱਛਾ ਜੀ, ਐ ਸਫਾਈਆਂ ਪੂਰੀਆਂ ਚਵਾਈ ਚੁਈ ਦੀਆਂ।
ਹਾਂਜੀ, ਪੂਰੀਆਂ ਸਫਾਈਆਂ ਦੇ, ਪੂਰੀਆਂ ਸਫਾਈਆਂ।
ਠੀਕ ਆ।
ਲਓ ਦੋਸਤੋ, ਕੋਈ ਵੀ ਇੱਕਾ ਦੁੱਕਾ ਮਾੜੀ ਮੋਟ ਵੀ ਕੋਈ ਪ੍ਰੋਬਲਮ ਕਿਸੇ ਚੀਜ਼ ਹੁੰਦੀ ਹੈ ਤਾਂ ਦੱਸ ਦਿੱਤੀ ਜਾਊਗੀ। ਜੇ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਸਮਾਂ ਕੱਢ ਕੇ ਆਉਣਾ, ਠੀਕ ਆ ਜੀ।
ਜਾਣੀ ਕਿ ਗਾੜੀ ਸੇਵਾ ਦੀ ਗੱਲ ਹੈ, ਘਰ ਵਾਲਿਆਂ ਦੇ 11 12 ਦੇ ਵਿੱਚ ਖੇਡਦੀ ਆ।
ਠੀਕ ਆ।
ਹਾਂਜੀ, ਗਾੜੀ ਸੇਵਾ ਦੀ ਗੱਲ ਰਾਜ ਸਿਆਂ,
ਬਾਕੀ ਬਰੜੀ ਨੇ ਸੰਧੂ ਸਾਹਿਬ, ਨਿਸ਼ਾਨ ਹੈਗਾ ਇਹ ਦੂਜਾ ਚਿੱਟਾ
ਜਵਾਬ ਹੈਗਾ ਵਾ।
ਆਹੋ, ਉਹ ਜਵਾਬ ਹੈਗਾ
ਹਾਂ,
ਜਵਾਬ ਹੈਗਾ ਜੀ, ਕੋਈ ਬਰੜੀ ਨਹੀਂ ਹੈ।
ਆ। ਇੱਕ ਸਿੰਘ ਦਾ ਖੋਲ ਜਿਹਾ ਲੱਥਾ, ਇੱਕ ਗੋਲ ਆ ਨਾ ਪਰਲਾ।
ਹਾਂ ਹਾਂਜੀ ਹਾਂਜੀ,
ਕੀ ਚੱਕਰ ਆਪਾਂ ਭੂਰਾ ਭੂਰਾ ਇਹਦਾ ਅੰਗ ਵਿਖਾਉਣਾ, ਕੱਲੀ ਕੱਲੀ ਅੱਖ ਵਿਖਾਉਣੀ, ਗੱਲ ਕਾਦੀ।
ਮੈਂ ਨਾ ਗੱਲ ਹੀ ਕੋਈ ਨਹੀਂ ਜੀ।
ਹਾਂ, ਆ
ਆਹ ਵੇਖੋ, ਠੀਕ ਆ। ਤੇ ਆਹ ਜਿਹੜਾ ਤੁਹਾਨੂੰ ਇੱਕ ਵਾਰੀ ਥਣ ਆਪਾਂ ਦਿਖਾ ਦਈਏ।
ਥਣ ਬਹੁਤ ਸਵਾਦੀ ਲੱਗਾ ਵਾ, ਚਵਾਈ ਵਾਰੀ ਪੋਲੀ ਆ ਦੇ।
ਆਹ ਦੇਖੋ, ਇੱਕ ਸਾਰ ਇੱਕੋ ਜਿਹੇ ਥਣ ਵੇਖੋ ਚੌਂ ਗੁੱਠਾਂ ਤੇ।
ਹਾਂ,
ਜ਼ਿਆਦਾ ਨਹੀਂ ਤੇ ਸੰਧੂ ਸਾਹਿਬ ਇਹ ਕੋਈ 11-12 ਲੀਟਰ ਦੇ ਮਾਮੂਲੀ ਜਿਹਾ ਚਵਾਊਗੀ ਨਾ,
ਰਾਮ ਨਾਲ
ਐਡੀ ਮੱਝ ਨੂੰ ਵੈਸੇ ਆਪਾਂ ਨਾਰਮਲੀ ਗੱਲ ਕਰਦੇ ਆ ਵੀ।
ਕੋਈ ਗੱਲ ਹੀ ਨਹੀਂ ਤੇ। ਹਾਂ, ਉਹ ਤਾਂ ਦੱਸੀ ਗੱਲ।
ਨਾਰਮਲੀ ਫਣ ਭਾਂਡੇ ਦੱਸਦਾ ਤੇ
ਹਾਂ, ਆਹ ਦੇਖੋ ਜੀ, ਪਤਲਾ ਪਿੰਡਾ ਬਿਲਕੁਲ ਐਨ ਕਾਗਜ਼ ਵਰਗਾ, ਠੀਕ ਆ।
ਆਪਾਂ ਮੁੱਲ ਵੀ ਇੱਥੇ ਹੀ ਦੱਸੋ।
ਦੱਸੋ ਜੀ।
ਮੁੱਲ ਕੀ ਨਾ ਵਾ, ਇਹ ਤੇ ਆਂਦੀ ਆ 70 70 ਕਰ, ਪਰ ਇਹਨੂੰ ਕਮਲੀ ਨੂੰ ਕੀ ਦਿੱਤਾ, ਆਪਾਂ 70 ਨਹੀਂ ਕਰਨਾ, 65 ਨਹੀਂ ਕਰਨਾ।
ਹਾਂ,
ਹਾਂ ਨਾ, ਆਪਾਂ ਰਾਜ ਸਿਆਂ 62,000 ਚ ਛੋੜ ਛੱਪਾ ਕਰ ਦਾਂਗੇ,
62,000 ਚ।
ਲਾਸਟ 62,000 ਜੋ ਦੇ ਕੇ ਤੋਰਾਂਗੇ ਆਪਾਂ ਇਹ ਮੱਝ।
62,000 ਚ ਛੋੜ ਛੱਪਾ ਕਰ ਦਾਂਗੇ। ਹਾਂ, ਅਗਲਾ 2 3।
ਲਓ ਵੀ, ਇਹ 62,000 ਦੀ ਮਿਲਣੀ ਹੈ ਤੁਹਾਨੂੰ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
62,000 ਦੀ ਮੱਝ ਮਿਲ ਜੂਗੀ ਤੇ ਬਿਲਕੁਲ ਸੱਜਰ ਤਾਜੀ ਸੂਈ ਆ।
ਹੁਣ ਰਾਜ ਸਿਆਂ ਗੱਲ ਟੋਕਦਾ ਵਾਂ, ਅੱਗੇ ਮੁੰਡੇ ਨੇ ਟਾਈਮ ਬੜਾ ਲੈ ਲਿਆ, ਮੈਂ ਲੈਣਾ ਇਹਨੇ ਲੈ ਲਿਆ।
ਹਾਂ,
ਹੁਣ ਲੱਖੋਂ ਘੱਟ ਕੋਈ ਬਾਹਰ ਪੀਸ ਨਹੀਂ ਆਉਂਦਾ ਵੀਰ ਮੇਰਾ, ਹੁਣ ਨਹੀਂ।
ਨਹੀਂ ਕੋਈ ਪਸ਼ੂ ਨਹੀਂ ਮਿਲਦਾ, ਨਹੀਂ ਆਉਂਦਾ ਜੀ,
ਐਦੋਂ ਪਹਿਲਾਂ ਝੋਨੇ 'ਚ ਕੁੜੀ ਹਵਾ ਰੋਜ਼ ਫੋਨ ਆਉਂਦਾ ਭਾਊ ਮੇਰੇ ਤੋਂ ਹੀ, ਮੇਰੇ ਤੋਂ, ਹੁਣ ਲੱਭਿਆ ਨਹੀਂ ਲੱਭਦਾ ਭਾਊ।
ਨਹੀਂ ਲੱਭਦਾ ਬਸ।
ਹਾਂ ਹਾਂਜੀ ਹਾਂ, ਹੁਣ ਕੰਮ ਖੀਰ ਹੋਇਆ, ਆਪਕੋ ਆਂਦੇ ਹੁੰਦੇ ਆ।
ਕਿਉਂਕਿ ਹਰੇਕ ਕਿੱਲੇ ਤੇ ਹਰੇਕ ਖੁਰਲੀ ਤੇ ਦੋ ਨਗ, ਤਿੰਨ ਨਗ, ਦੋ ਨਗ ਬਸ। ਬਿਲਕੁਲ।
ਰੱਸਾ ਸੁੱਟ ਕੇ ਜਿੱਥੇ ਮਰਜ਼ੀ ਖਿਲਾਰ ਦੋ।
ਹਾਂ, ਨਹੀਂ ਕੋਈ ਗੱਲ ਹੀ ਨਹੀਂ, ਭਾਵੇਂ ਕੋਈ
ਹਾਂ
ਹਾਂ,
ਹੱਥ ਨਹੀਂ ਪਛਾਣਨ ਵਾਲੀ, ਕੋਈ ਜਿਹੜਾ ਮਰਜ਼ੀ ਚੋਵੇ।
ਠੀਕ ਆ। ਲਓ ਵੀ, ਬਾਕੀ ਹੈ ਠੰਡੀ ਧੀਰੀ ਆ, ਸੀਲ ਸਲਾਗਾ।
ਕੱਲ ਦੀ ਸੂਈ ਆ। ਹਾਂਜੀ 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 ਹਾਂ
ਤੇ ਮੇਨ ਗੱਲ ਜਿਹੜੀ ਦੋਸਤੋ ਕਰਨ ਵਾਲੀ ਆ, 62,000 ਦੇ ਵਿੱਚ ਆ ਸਫਾਈਆਂ ਮਿਲ ਜਾਣੀਆਂ ਤੁਹਾਨੂੰ।
ਹਾਂਜੀ
ਮੱਝ ਪ੍ਰੋਪਰ ਦਿਖਾਤੀ ਆ।
ਕੀ ਥੋੜਾ ਲੱਕਾ ਜਿਹਾ ਮਾਰ ਗਈ ਆ ਤੇ
ਹਾਂਜੀ
ਹਾਂ ਚਲੋ, ਸੂਸ ਬਾਅਦ ਚ ਕੱਲ ਦੀ ਸੂਈ ਆ ਅਕਸਰ।
ਹਾਂਜੀ ਹਾਂਜੀ।
ਵੈਸੇ ਪਸ਼ੂ ਸਿੱਧਾ ਸਿੱਧਾ ਇਹ ਵੇਖੋ ਜੀ, ਇਹ ਵੀ ਇਨਸਾਨਾਂ ਵਾਂਗੂ ਹੀ ਆ।
ਹਾਂ, ਕੋਈ ਬਾਈ ਨਹੀਂ ਸ਼ਾਈ ਨਹੀਂ, ਥਣ ਚੰਗਾ ਲੱਗਾ ਵਾ।
ਹਾਂ,
ਬਾਕੀ ਰਾਜ ਇਹ ਭਾਅ ਨਹੀਂ ਮਿਲਦਾ।
ਨਹੀਂ ਮਿਲਦਾ, ਮਿੱਠਾ ਰੇਟ ਆ ਪੂਰਾ ਮਿੱਠਾ।
ਹਾਂਜੀ ਹਾਂ, ਇਹ ਭਾਅ ਨਹੀਂ ਮਿਲਦਾ।
ਲਓ ਵੀ ਭਰਾਵੋ, ਠੀਕ ਆ। ਸੋ ਮੱਝ ਦੋਸਤੋ ਚੰਗੀ ਆ, ਬਾਕੀ ਜਿੰਨੀ ਕੁ ਸਫਾਈ ਕਰਮ ਵਾਲੀ ਨੂੰ ਲੱਗੀ ਆ ਬਿਲਕੁਲ ਤੁਹਾਡੇ ਸਾਹਮਣੇ ਆ।
ਹਾਂ, ਆ ਪੂਰੀ। ਹਾਂ,
ਸੋ ਇਹ ਗੱਭਣ ਨਹੀਂ ਹੈਗੀ, ਚੋ ਚਵਾ ਕੇ ਆਪਣੀ ਜਿੱਦਾਂ ਮਰਜ਼ੀ ਮੇਰਾ ਵੀਰ ਤਸੱਲੀ ਕਰੋ ਹੈ। ਤੇ 62,000 ਦੇ ਵਿੱਚ ਪੀਸ ਮਿਲਣਾ ਤੁਹਾਨੂੰ। ਇੱਕ ਆਪਾਂ ਤੁਹਾਨੂੰ ਇੱਧਰ ਦਿਖਾਉਣੇ ਆ, ਇੱਕ ਵੈੜ ਜਿਹੜੀ ਚੌਥੇ ਨੰਬਰ ਤੇ ਆ,
ਆ ਆਪਣੀ ਇਹ ਰਾਜ ਸਾਹਿਬ ਪਰਸੋਂ ਦੀ ਗਾਂ ਸੂਈ ਆ। ਆਹ ਵੱਛੀ ਮਗਰ ਠਾ ਕੇ ਆਪਾਂ ਆਪਣੀ ਧਾਰਾ ਮਾਰ ਕੇ ਵਿਖਾ ਦਿੰਦੇ ਆ।
ਪਰਸੋਂ ਦੀ ਸੂਈ ਆ,
ਇਹ ਪਰਸੋਂ ਨਹੀਂ, ਕੱਲ ਰਾਤ ਦੀ ਸੂਈ ਆ ਡੈਡੀ, ਕੱਲ ਰਾਤ ਦੀ ਸੂਈ ਆ,
ਕੱਲ ਰਾਤੀ,
ਕਹਾਂ ਕੱਲ ਰਾਤ ਦੀ ਵੀ ਸੂਈ ਆ।
ਕੱਲ ਰਾਤ ਦੀ ਸੂਈ ਆ।
ਹਾਂ, ਕੱਲ ਰਾਤ।
ਕੱਲ ਰਾਤੀ।
ਹਾਂ,
ਹਾਂ, ਇਹਦਾ ਬੱਚਾ ਆ, ਬੱਚਾ ਵਾ ਤੇ
ਹਾਂ, ਬੱਚਾ ਹੀ ਆ ਮਗਰ,
ਨਹੀਂ ਵੱਛੀ ਆ,
ਹਾਂ ਤੋਰਾਂਗੇ, ਬੱਚੀ ਆ, ਸੌਰੀ ਮੈਂ
ਵਿਖਾ ਦੇ
ਵੱਛੀ ਮਗਰ
ਬੱਚੀ ਆ।
ਲੈ।
ਛੱਡ ਕੇ ਧਾਰਾ ਮਾਰ ਕੇ ਵਿਖਾ ਦੇ।
ਆਪਾਂ ਤੋਰਾਂਗੇ ਬਾਅਦ ਚ, ਪਹਿਲਾਂ ਤੁਹਾਨੂੰ ਨਾ ਇਹਦੀ ਮੈਂ ਚਵਾਈ ਵਿਖਾਉਣੀ ਆ।
ਠੀਕ ਹੈ ਜੀ,
ਰੂਹ ਹੀ ਆ ਰਾਜ ਸਿਆਂ ਦੇ।
ਰੂਹ ਤੇ ਹੈਗਾ ਧਾਰ ਬੜੀ ਮੋਟੀ ਆ।
ਠੀਕ ਹੈ, ਠੀਕ ਹੈ। ਲਓ ਵੀ ਨਾਲ ਦੀ ਨਾਲ ਦੋਸਤੋ ਪਹਿਲਾਂ ਧਾਰਾਂ ਮਾਰ ਕੇ ਦਿਖਾ ਦਈਏ ਤੁਹਾਨੂੰ, ਉਸ ਤੋਂ ਬਾਅਦ ਆਪਾਂ ਤੋੜ ਕੇ ਦਿਖਾਵਾਂਗੇ। ਇਹ ਕੱਲ ਰਾਤ ਹੀ ਸੂਈ ਆ, ਵੱਛੀ ਮਗਰ ਆ, ਨਾੜੂਏ ਦੇ ਨਾਲ ਆ ਬੱਚਾ। ਬੱਚਾ ਤੁਸੀਂ ਕਰੋ ਚੈੱਕ, ਠੀਕ ਹੈ ਜੀ।
ਚੁੱਕ ਕੇ ਲੈ,
ਬਿਲਕੁਲ ਕੋਕਾ ਕੋਲਾ ਰੰਗ ਆ, ਜਿਵੇਂ ਵਿਆਹਾਂ ਸ਼ਾਦੀਆਂ 'ਚ ਕੋਕਾ ਕੋਲਾ ਪੀਂਦੇ ਨਾ, ਆਹੋ ਉਹ ਰੰਗ ਹੈ।
ਚੁੱਕ ਕੇ ਲੈ। ਆ ਕੋਕਾ ਕੋਲਾ ਉਹ ਰੰਗ ਆ ਕਿ।
ਆਹ ਦੇਖੋ,
ਬਾਕੀ ਵੰਗਾ ਪਾਉਣਾ ਵਾ ਮਰਜ਼ੀ ਆ ਪਾਓ, ਜੇ ਨਹੀਂ ਪਾਉਣਾ ਤੇ ਨਾ ਪਾਓ।
ਠੀਕ ਹੈ ਜੀ, ਠੀਕ ਆ, ਲਿਓ ਲਿਓ।
ਮੈਂ ਹੁਣ ਬਾਟਾ ਲੈ ਆਵਾਂ।
ਆਹ ਦੇਖੋ ਜੀ।
ਆ ਜਾ।
ਬਾਕੀ ਥਣ ਵੀ ਗਰਲਾਲ ਆਪਾਂ ਵੇਖ ਕੇ ਕਹਿ ਦੇਣੇ ਮੱਝਾਂ ਵਾਲਾ ਥਣ ਹੀ ਹੈਗੇ।
ਮੈਂ ਨਾ ਪੂਰਾ ਤੇ
ਲੰਬਾ ਥਣ।
ਰਾਜ ਨੂੰ ਧਾਰਾ ਮਰਾ ਕੇ ਨਾ ਜਿਆਦੀ ਸਵਾਦੀ ਆ ਤੇ।
ਆਹ ਦੇਖੋ ਜੀ।
ਹਾਂ।
ਆਹ ਕਰੋ ਚੈੱਕ।
ਇਹਦੇ ਹੱਥਾਂ ਨੂੰ ਤੇਲ ਜਿਹਾ ਲੱਗਾ ਜੇ।
ਕੋਈ ਨੀ।
ਇਹ
ਜਿਆਦੀ ਮਤਲਬ ਗੱਲ ਕਾਦੀ ਟੂਟੀ ਆ ਦੇ।
ਨਹੀਂ, ਹੁਣ ਤਾਂ ਇੱਕ ਧਾਰ ਮੋਟੀ ਹੁੰਦੀ ਆ, ਇਹਨੂੰ ਕੀ ਕਹੀਏ?
ਮੈਂ ਇਹਨੂੰ ਕੋਈ ਸਮਝ ਹੀ ਨਹੀਂ ਗੱਲ ਜਾਣੀ ਕਿ ਪੋਲੀ ਮਤਲਬ ਕੀ ਇਹਨੂੰ ਕਈ ਵਾਰ ਰੂਹ ਆ ਰਹੀ ਫਲਾਂਟੀ ਵੀ ਤੇ ਗੱਲ ਹੀ ਗਾਵਾਂ ਦੇ।
ਆਹੋ, ਮੋਟੀ ਗੰਨੇ ਵਰਗੀ ਕਹਿ ਦਈਏ ਫਿਰ ਗੰਨਾ ਹੀ ਹੈ।
ਅੱਗੇ ਮਤਲਬ ਟੂਟੀ ਤੋਂ ਢੱਕਣ ਹੀ ਜਿਸ ਤਰ੍ਹਾਂ ਪੁੱਟੀ ਦਾ ਉਹ ਗੱਲ ਆ।
ਕੋਈ ਮਾਰਿਓ ਮਾੜੀ ਜਿਹੀ ਇੱਕ ਅੱਧੀ ਧਾਰ।
ਰਾਜ ਤੇ ਮਤਲਬ ਜਿਆਦੀ ਇੱਕ ਮਾਰ ਕੇ ਛੱਡ ਦਈਏ ਤੇ ਮੇਰੇ ਹਿਸਾਬ ਚ ਅੱਧੀ ਕੂਹੀ ਆ ਜਾਊਗੀ।
ਆਹ ਆ ਲੈ,
ਹੈ
ਆ ਲਓ ਜੀ।
ਜਿਆਦੀ ਮਤਲਬ ਆ ਤੇ ਆ ਦੇ। ਮੇਰੇ ਹਿਸਾਬ ਚ ਪੰਜਾਂ ਧਾਰਾਂ ਨਾਲ ਕਿਲੋ ਕੱਢ ਦੂਗੀ।
ਮੈਂ ਨਾ ਵੀ ਅੱਧਾ ਕਿਲੋ ਤਾਂ ਵੈਸੇ ਵਗ ਪੈਂਦਾ ਬਾਹਰ ਵਿੱਚ।
ਮੈਂ ਉਤਰੇ ਹੀ ਨਚਾਰੇ ਟੂਟੇ ਢੱਕਣ ਹੀ ਖੁੱਲ ਗਿਆ ਉਹਦੇ। ਲੈ ਜਦੋਂ ਢੱਕਣ ਹੀ ਖੁੱਲ ਗਿਆ ਉਦੋਂ ਹੁਣ ਕੀ ਹੋਊਗਾ? ਇਹਦੇ ਡਾਉਣਾ ਪੈਣਾ ਇਹਦਾ ਆਪਦਾ ਕੋ।
ਹਾਂ ਹਾਂ ਹਾਂ,
ਦੂਜੇ ਉਹ ਤੁਰਿਆ ਆਉਂਦੇ ਹੀ ਸੁਣਾ।
ਆਹ ਦੇਖੋ ਜੀ,
ਅੱਠਵਾਂ ਅਜੂਬਾ ਹੀ ਆ ਮੈਂ ਨਾ ਇਹ।
ਬਹੁਤ ਵਧੀਆ ਚਵਾਈ ਬੜੀ ਲੱਗੀ ਬੰਬੇ ਭਰਾ।
ਹਾਂਜੀ,
ਬਾਕੀ ਇੱਕ ਹੋਰ ਗੱਲ ਦੱਸਾਂ ਸੰਧੂ ਸਾਹਿਬ, ਭਾਵੇਂ ਬੌਲਾ ਵਾ, ਆਣ ਕੇ ਕਾਪੀ ਵਿਖਾ ਦਾਂਗੇ, 6-7 ਫੈਂਡ ਆਈ ਜੇ।
ਹਾਂ ਹਾਂ,
ਬੜੀ ਫੈਟ ਦੀ ਭਾਵੇਂ ਬੋਲਾ ਹੀ ਤੇ 5 ਕਿਲੋ ਤੋਂ ਵੱਧ ਨਹੀਂ ਬੋਲੇ ਦੀ ਵੀ ਆਉਂਦੀ,
ਦੇਖੋ ਚਵਾਈ ਬਹੁਤ ਜ਼ਿਆਦਾ ਸੋਹਣੀ ਆ, ਮੋਟੀ ਧਾਰ ਆ ਦੋਸਤੋ।
ਜਿਆਦੀ ਸੋਹਣੀ ਆ।
ਠੀਕ ਆ ਜੀ, ਬਾਕੀ ਚਵਾਈ ਤੁਹਾਨੂੰ ਨਾਲ ਪ੍ਰੋਪਰ ਦਿਖਾਈ ਆ। ਇਹ ਆਪਾਂ ਉਂਗਲ ਉਂਗਲ ਜਿੱਡੀ ਨਹੀਂ ਕਹੀ ਗਈ, ਇਹ ਗੰਨੇ ਗੰਨੇ ਜਿੱਡੀ ਮੋਟੀ ਧਾਰ ਆ ਕਰਮਾਂ ਦੀ, ਤੇ ਪੋਲੀ ਬਰਾਬਰ ਦੀ ਬੜੀ ਜ਼ਿਆਦੀ।
ਆ ਗੰਨੇ ਜਿਹੀ ਉਂਗਲ ਤੇ ਕੁਛ ਵੀ ਨਹੀਂ ਦੇ। ਆ ਜਾ ਆ ਜਾ ਅਗਲਾ ਨੂੰ ਅੱਛਾ ਫੜੀ ਪੁੱਤ, ਬੱਚੇ ਨੂੰ ਚੁੱਕ ਕੇ ਲੈ ਜਾ, ਬੱਚੇ ਨੂੰ ਚੁੱਕ ਲੈ ਪੁੱਤ।
ਠੀਕ ਆ ਜੀ, ਆਲੰਕਾਰ ਚੀਜ਼ ਆ। ਤੇ ਕਰਮਾਂ ਵਾਲੀ ਇੱਕ ਵਾਰੀ ਚਲੋ ਸੂਸ ਬਾਅਦ ਵਿੱਚ ਆਈ ਆ, ਬੈਰ ਬਿਲਕੁਲ ਇੱਕ ਰੰਗ ਬਲੈਕ ਆ।
ਆ ਫੜੇ ਤੁਸੀਂ।
ਆਹ ਹੈ ਨਹੀਂ ਚੁੱਕ ਕੇ ਲੱਗਾ ਬੱਚਾ ਲਿਬੜੀ ਨਾ ਹੋ
ਓਏ ਆ ਜਾ, ਉਹ ਕਰ ਮਾਮਾ ਤੈਨੂੰ।
ਆ ਜਾ ਕਰ ਮਾਰ।
ਆਹ ਦੇਖੋ ਜੀ,
ਠੀਕ ਆ ਸਰ।
ਲਓ ਵੀ ਦੋਸਤੋ, ਠੀਕ ਆ।
ਰਾਜ ਤੇ ਬੋਲਾ ਹੀ ਇਹਦੇ ਥੱਲੇ 9 ਹੋਵੇ 10 ਹੋਵੇ, ਗੱਲ ਕਾਦੀ ਇਹ ਕੋਈ 15 16 ਦੇ ਵਿੱਚ ਖੇਡਣ ਵਾਲੀ ਆ ਹੈਗੀ ਆ।
ਆਹ ਵੀ ਹੈਗੀ ਆ ਨੀ ਕਰਤੂਤ, ਵੈੜ ਚੰਗੀ ਆ।
ਗਾ ਸੇਵਾ ਦੀ ਗੱਲ ਆ, ਪੋਲੀ ਪਾਲੀ ਰੰਗ ਪ੍ਰਿੰਟ ਮਗਰ ਵੱਛੀ ਆ ਤੇ ਬਹੁਤੀ ਸਿਫਤ ਤੇ ਕੀ ਕਰਨੀ, ਆਪ ਹੀ ਭਰਾਵਾਂ ਵੇਖ ਲੈਣੀ ਆ।
ਹਾਂ ਹਾਂ, ਬਸ ਜੀ ਬਸ।
ਆ
ਲਓ ਦੋਸਤੋ, ਵੈੜ ਦੀਆਂ ਸਫਾਈਆਂ ਤੁਸੀਂ ਵੇਖ ਲਈਆਂ, ਬਾਕੀ ਚਵਾ ਚਵੂ ਕੇ ਕੋਈ ਧਾਰਾ ਮਾਰ ਕੇ ਆਪਾਂ ਦਿਖਾ ਦਿੱਤੀ ਆ
ਬਾਕੀ ਪਹਿਲੇ ਨੇ ਕਿ ਦੂਜੇ ਵੀ ਸੂਏ, ਪਹਿਲੇ ਨੇ ਕਿ ਦੂਜੇ ਵੀ ਸੂਏ ਜਾਪਦੀ ਆ ਬੈਠ ਨਾ, ਦੂਜੇ ਸੂਏ ਹੈਗੀ ਜਾਪਦੀ।
ਵੀ ਦੂਜੇ ਨੂੰ ਹੋਵੇਗੀ। ਆ ਦੂਜੇ ਆ, ਦੂਜੇ ਆ।
ਹਾਂਜੀ ਹਾਂਜੀ ਹਾਂ ਹਾਂ, ਵੇ ਊਂ ਹੀ ਧਾਰਾਂ ਵਗੀ ਜਾਂਦੀਆਂ ਤੇ ਕੋਈ ਇਹਨੂੰ ਟਾਈਮ ਨਹੀਂ, ਗੱਲ ਨਹੀਂ ਬਾਤ ਨਹੀਂ।
ਨਹੀਂ, ਵੈੜ ਬੜੀ ਚੰਗੀ, ਚਵਾਈ ਬੜੀ ਵਧੀਆ ਹੈ। ਹਾਂ ਬਿਲਕੁਲ। ਲਓ ਦੋਸਤੋ, ਜਿਹੜੇ ਵੀਰ ਨੇ ਜਾਂ ਕਿਸੇ ਭੈਣ ਨੇ ਚਵਾਈ ਕਰਨੀ ਹੈ ਘਰੇ
ਆਹ ਗੱਲਾਂ ਕਦੇ।
ਹਾਂਜੀ, ਬਾਕੀ ਕਿ ਮੈਨੂੰ ਆਉਂਦਾ ਰਿਹਾ ਕਿਤੇ ਇਹਨੇ ਹਿੱਲਣਾ ਨਹੀਂਗਾ, ਭੋਰਾ ਜਿੰਨਾ ਨਹੀਂ ਹਿਲਦੀ।
ਰੱਖ ਕੇ ਵੈੜ ਦੀ, ਬੜੀ ਲਾਹੇਵੰਦੀ ਵੈੜ ਆ, ਵਾਧੇਵੰਦੀ ਆ, ਨਾ ਗੱਲ ਹੀ ਕੋਈ ਨਹੀਂ ਕੀ।
ਲੈ ਆ ਦੂਜੀ ਵੀ ਨਾਲ ਹੀ ਵਿਖਾ ਦਈਏ ਤੇ ਦੋਵਾਂ ਦੇ ਮੁੱਲ ਦੱਸ ਦੇਣੇ, ਇੱਥੇ ਕੀ ਡੱਕ ਲਾ।
ਲਓ ਜੀ, ਇਹ ਜਿਹੜੀ ਦੋਸਤੋ ਸੂਈ ਵਿਖਾਈ ਹੈ ਤੁਹਾਨੂੰ,
ਆ ਕੀਰਤਾ ਜੋੜਾ ਹੀ ਨਾ ਕੋਈ ਭੈਣ ਭਰਾ ਲੈ ਲੈ, ਦੋਵੇਂ ਇਕੱਠੀਆਂ ਕਰ ਦਈਏ।
ਸਹੀ ਆ।
ਆ
ਇਹ ਜਿਹੜਾ ਦੋਸਤੋ ਅਗਲਾ ਨਾ ਕੇ ਗੱਬਣੇ ਪਲੂਣ ਵੱਛੀ ਪਹਿਲਣ ਸੂਣੀ ਹੈ ਜੀ।
ਹਾਂਜੀ, ਇਹ ਪਹਿਲੇ ਸੂਏ ਸੂਣੀ ਆ, ਇਹ ਪਹਿਲੇ ਸੂਏ ਸੂਣੀ ਆ।
ਲਓ ਜੀ, ਇਹ ਪਹਿਲਣ ਸੂਣੀ ਹੈ ਤੇ ਇਹ ਕਰਮਾਂ ਦੀ ਦੂਜਾ ਸੂਆ ਸੂਈ ਹੈ।
ਹਾਂ, ਇਹ ਪਹਿਲੇ ਸੂਏ ਸੂਣੀ ਆ।
ਠੀਕ ਆ, ਤੇ ਰੇਟ ਆਪਾਂ ਤੁਹਾਨੂੰ ਦੋ ਤੇ ਦੱਸ ਦਿਆਂਗੇ। ਜੋੜੀ ਕਿਸੇ ਭਰਾ ਨੇ ਖਰੀਦਣੀ ਹੈ, ਵੈਸੇ ਜਿਹੜੀ ਰੁੱਤ ਚੱਲਣ ਡਈ ਹੈ ਵੀਰ ਜੋੜੀਆਂ ਪਾ ਲੈਂਦੇ ਆ ਦੂਰ ਨੇੜੇ ਦਾ ਸਫ਼ਰ ਵੇਖਦੇ ਹੋਏ।
ਹਾਂ,
ਇਹ ਵੱਛੀ ਦੋਸਤੋ ਸੂਈ ਹੈ ਤੇ ਆਹ ਜਿਹੜੀ ਗੱਬਣ ਤੁਹਾਨੂੰ ਦਿਖਾਉਣ ਡਏ ਆ, ਤੇ ਸੂਆ ਪਲੂਣ ਪਹਿਲਣ ਵੱਛੀ ਨੇ ਸੂਣਾ, ਤੇ ਵੈਸੇ ਤਿਆਰੀ ਗਰਲਾਲ ਲੈ ਜਾਓ 5-4 ਵਜੇ।
ਹਾਂ, ਇਹਨੇ ਖੜੂਗੀ।
ਇਹਦਾ ਰਾਜ ਇਹ
ਹਫਤਾ ਰਮਾਨਾ ਲੈ ਜਾਣਾ ਸੰਧੂ ਸਾਹਿਬ।
ਹਾਂ
ਮੈਂ ਪਹਿਲਾਂ ਮਤਲਬ ਗਰਲਾ ਦਿੰਦਾ ਸੀ ਆਪਾਂ, ਨਹੀਂ ਇਹ ਹਫਤੇ ਤਾਂ ਹੀ ਸੂੰਦੀ ਆ, ਸੂ ਕੇ ਆਪਾਂ ਫੇਰ ਵੇਚਦੇ, ਮੁੜ ਕੇ ਮੈਂ ਕਿਹਾ ਨਹੀਂ ਪੁਲੋਂ ਪਾਣੀ ਨਿਗਾਈਏ ਆ, ਕੋਈ ਸੇਵਾ ਕਰ ਲੂ ਭੈਣ ਭਰਾ,
ਹਾਂ, ਬਸ ਜੀ ਬਸ ਬਸ।
ਸੰਧੂ ਸਾਹਿਬ, ਗੂੰਦ ਨਹੀਂ ਹੁੰਦੀ ਗੂੰਦ,
ਕੋਈ ਨਹੀਂ।
ਆ
ਉਦਾਂ ਦਾ ਸ਼ਾਇਦ ਆਉਂਦਾ ਜਿਹੜਾ।
ਆ
ਠੀਕ ਆ। ਨਹੀਂ ਲੈਂਦੀ ਹਫਤਾ ਖੁੱਲਾ ਲੈਂਦੀ ਆ ਜੀ, ਹਫਤਾ ਲਊਗੀ। ਥੱਲੇ ਲੇਵਟੀ ਵੇਖੋ ਦੋਸਤੋ, ਬਹੁਤ ਸੋਹਣੀ ਪਿੰਕ ਅੱਡਰ ਆ ਤੇ ਪੂਰਾ ਹੱਥੀ ਮੁੱਠੀ ਵਾਲਾ ਥਾਣਾ।
ਬਾਕੀ ਇਹ ਤੋਂ ਸੂਣ ਲੱਗਦੀ ਆ ਸੰਧੂ ਸਾਹਿਬ, ਤੁਹਾਡੀ ਗੱਲ ਟੋਕਦਾ, ਘੰਟਿਆਂ 'ਚ ਹੀ ਲੱਥਦੀ ਆ।
ਹਾਂ
ਅੱਤੇ ਦੇ ਨਵਾਈ ਨੂੰ ਇੰਨੀ ਕੋਈ ਸਾਡੀ ਕੋਈ ਸਲਾਹ ਨਹੀਂ ਇਹਦੀ ਪਾਉਣ ਦੀ ਪਹਿਲਾਂ।
ਆ ਠੀਕ ਆ, ਠੀਕ ਆ,
ਹਾਂਜੀ, ਥਣ ਤੇ ਹੁਣੇ ਲੱਗਾ ਜਿੱਦਾਂ ਦੂਜਾ ਦਾ ਹੁੰਦਾ ਵਾ ਪਹਿਲੇ ਸੂਏ ਆ।
ਬਸ ਬਸ ਬਸ। ਲਓ ਵੀ
ਦਿਨ 8 ਲੈ ਜੂਗੀ, ਪਰ ਐ ਗੜੇ ਵਰਗਾ ਚੱਡਾ ਕੱਢ ਦੂ ਤਗੜਾ।
ਬਹੁਤ ਜ਼ਿਆਦੀ ਬਹੁਤ ਜ਼ਿਆਦੀ ਵਧੀਆ।
ਹਾਂਜੀ, ਆ ਆ
ਸੋ ਬੱਚੀ ਬਹੁਤ ਸੋਹਣੀ ਆ, ਨਿੱਗਰ ਪਿੰਡਾ ਵੇਖੋ ਜੀ, ਠੀਕ ਆ, ਬਿਲਕੁਲ ਨਿੱਗਰ ਪਿੰਡਾ ਤੇ ਹਾਈਟ ਮੀਡੀਅਮ ਦੇ ਵਿੱਚ ਆ। ਜੋੜੀ ਕਿਸੇ ਭਰਾ ਨੇ ਪਾਉਣੀ ਅੱਜ ਭਾਊ ਅਨੋਖ ਸਿੰਘ ਉਹਨਾਂ ਕੋਲ ਜੋੜੀ ਵਿਕਾਊ ਆ, ਠੀਕ ਆ ਜੀ।
ਮੈਂ ਨਾ ਵੇਖ ਕੇ ਰਾਜ ਸਾਹਿਬ ਪਿੱਛੇ ਹਟਣ ਨੂੰ ਜੀ ਨਾ ਕਰੂ ਜਿਹੜਾ ਵੇਖ ਲੂਗਾ।
ਜਿੰਨਾ ਚਿਰ ਨੂੰ ਉਹਦਾ ਬੋਲਾ ਖਤਮ ਹੋਣਾ ਉਦੋਂ ਇਹਦਾ ਸ਼ੁਰੂ ਹੋ ਜਾਣਾ।
ਹਾਂਜੀ ਹਾਂ, ਮੈਂ ਨਾ ਉੱਥੇ ਵੇਲੇ ਤੇ
ਆਹੋ
ਇਹ ਕਿਤੇ ਸਾਫ ਕਿਤੇ ਨਾ ਬਾਈ ਨਾ ਛਾਈ, ਫਿਰ ਰੰਗ ਪ੍ਰਿੰਟ ਉਡੂ ਉਡੂ ਕਰਦੀ, ਉਡੂ ਉਡੂ।
ਹਾਂ, ਇਹ ਫਿਰ ਭਾਊ ਜੀ ਮੈਨੂੰ ਲੱਗਦਾ ਵੀ ਘੱਟੋ ਘੱਟ ਵੀ
ਇਹਦਾ ਆਪਾਂ ਮੁੱਲ ਵੀ ਉਡੂ ਉਡੂ ਵਾਲਾ ਕਰ ਦੇਣਾ।
ਹਾਂ
ਇਹਦਾ ਕੋਈ ਮਤਲਬ 60 ਨਹੀਂ, ਕੋਈ 50 ਨਹੀਂ, ਇਹ ਆਪਾਂ ਦੇ ਦਾਂਗੇ ਹਾਂ ਨਾ ਇਹ ਸਾਰੀਆਂ ਪੌੜੀਆਂ ਉੱਤਰ ਜੀਏ 44,000 ਦੀ ਦੇ ਦਾਂਗੇ, 43 ਦੀ ਦੇ ਦਾਂਗੇ, 43,000 ਤੇ ਛੋੜ ਛੱਪਾ ਕਰ ਦਾਂਗੇ, ਜਿਆਦੀਆਂ ਨਾ ਉਤਰੀਏ ਮੁੜ ਕੇ
ਹਾਂ ਵੀ ਜਿੱਥੇ 43 ਦੀ। ਲਓ
42,000 ਦੀ ਗਾਂ ਜੇ, ਚੋਰ ਛਪਾਉਣੇ ਕਰਤਾ ਜੇ 42,000 ਦੀ ਜੇ।
ਲੈ ਲੈ ਲਈਏ ਹੁਣ ਹਜ਼ਾਰ ਖੰਡ।
ਇਹ ਵੀ ਹੁਣ ਗੱਬੜ ਗੱਬਣਾ।
ਆ ਸੂਈ ਨਹੀਂ ਆਪਾਂ ਇੰਨੇ ਦੀ ਰਾਇਥਾਂ ਦੇਣੀ, ਸੂਈ ਤੇ ਫੇਰ ਦਿੰਦੇ ਆ, ਤੈਨੂੰ ਪਤਾ।
ਗੱਬਣ ਗੱਬਣ ਦਾ। ਲਓ ਵੀ ਇਹ 42,000 ਦੀ ਅੱਜ ਵੀਰੋ ਮਿਲੂਗੀ ਤੁਹਾਨੂੰ, ਠੀਕ ਆ ਜੀ।
ਹਾਂਜੀ ਹਾਂ ਹਾਂਜੀ,
ਗੱਬਣ ਤਿਆਰੀ ਵਿੱਚ ਆ ਕਰਮਾਂ ਵਾਲੀ, ਬਹੁਤ ਸੋਹਣਾ ਥਣ ਦੇ ਵਾ ਤੇ ਠੰਡੀ ਧੀਰੀ ਬੜੀ ਆ।
ਉਹਦਾ ਰੇਟ ਦੱਸਦਾ ਦੱਸਣਾ ਜੀ।
ਉਹਦਾ ਮੁੱਲ ਦੱਸਣ ਵਾਲਾ ਜੀ
ਉਹਦਾ ਆਪਾਂ ਮੁੱਲ ਤੇ ਕਰਦੇ ਜੇ 65,000, ਦੇਣੀ ਜੇ ਆਪਾਂ ਉਹ 54,000 ਦੀ ਲਾਸਟ
ਆ, ਤੇ ਭਾਊ ਨੂੰ ਤਾਂ ਗੱਲ ਨਹੀਂ ਕਰ ਦਿੱਤੀ ਭਾਊ ਜੀ
ਹਾਂ ਨਾ ਚੱਲ ਭਾਊ ਜੇ ਕੂੰਦਾ ਤੇ ਹੋਰ ਆਪਾਂ ਹਜ਼ਾਰ ਡਾ ਦਿੰਨੇ ਆ ਰਾਜ ਸਾਹਿਬ, ਕੋਈ ਗੱਲ ਨਹੀਂ। ਆ 53,000 ਦੀ, ਹਾਂ ਨਾ
53 ਦੀ।
54,000 ਦੀ ਜੇ।
ਆ ਆ 53,000 ਤੋਂ ਘੱਟ ਨਹੀਂ ਰਾਜ ਸਾਹਿਬ, ਕਮਾ ਲਈਏ ਹਜ਼ਾਰ ਖੰਡ ਆਪਾਂ ਵੀ ਸਵੇਰ ਦੇ ਤੇਲ ਛੇਲ ਲਾਉਣ ਡਏ ਆ।
ਮੈਂ ਨਾ ਵੀ ਲੱਗ ਗਈ ਤੁਹਾਡੇ ਤੇ ਬੋਲੀ ਹੋਣ ਲੱਗ ਪਈ ਆਪ। ਠੀਕ ਆ, ਆ ਨਹੀਂ ਚਾਹੀਦਾ ਚਾਹੀਦਾ, ਅਕਸਰ ਕਿੱਤਾ ਕਰਦੇ ਆ, ਕਮਾਈ ਵਾਸਤੇ ਕਰਦੇ।
ਹਾਂ, ਡੰਗਰ ਲੱਭਦਾ ਬੜਾ ਔਖਾ, 2 ਦਿਨ ਨਹੀਂ ਸਾਨੂੰ ਲੱਭਾ, ਦੋਵੇਂ ਪੀਸ ਕੱਲ ਲੱਭੇ ਫੇ।
ਲਓ ਵੀ ਇਹ ਦੋਸਤੋ 52,000 ਦੀ ਲੈ ਦੇ ਮਿਲ ਜੂਗੀ।
ਤੇ ਜਦੋਂ ਹਾਂਜੀ
ਵੱਛੀ ਬੜੀ ਪਿਆਰੀ ਆ, ਚਵਾਈ ਤੁਹਾਨੂੰ ਨਾਲ ਹੀ ਦਿਖਾਤੀ ਆ, ਮੋਟੀ ਧਾਰ ਆ ਕਰਮਾਂ ਵਾਲੀ ਦੀ।
ਹਾਂ, ਜਦੋਂ ਲੱਭੇ ਰਾਜ ਸਾਹਿਬ ਕਿਤੇ ਪਿੱਛੇ ਹਟਣ ਨੂੰ ਜੀ ਨਹੀਂ ਕੀਤਾ ਤੇ ਕਿਤੇ ਮਲੇ ਨੂੰ ਜਿਸ ਤਰ੍ਹਾਂ ਮਰਜ਼ੀ ਮਲੀ ਚਾਲੇ ਨੇ, ਕਿਤੇ ਕੋਈ ਗੱਲਬਾਤ ਹੀ ਨਹੀਂ, ਕਿਤੇ ਥੋੜਾ ਭੁੜਕਣਾ ਵਾ ਬੱਚੀ ਕਿਤੇ ਆ ਤੇ ਕੋਈ ਗੱਲਬਾਤ ਹੀ ਨਹੀਂ ਤੇ ਪਾਸੇ ਆ ਜਵਾਨਾ ਕਿਤੇ ਗੱਲਾਂ ਹੀ ਗਾ ਰਾਜ ਸਿਆ, ਜੀ ਕਰਦਾ ਚੋਈ ਜਾਈਏ, ਬੁੱਢੇ ਤੋਂ ਬੈਠਾ ਨਹੀਂ ਜਾਂਦਾ ਹੈ।
ਹੈਂ ਨਾ ਜੀ ਨਾ, ਬਿਲਕੁਲ ਜੀ ਬਿਲਕੁਲ ਜੀ। ਆਹ ਦੇਖੋ ਪਾਸੇ ਆ ਮੁੰਡਿਆ, ਆਹ ਵੇਖੋ ਜੀ,
ਮੋਗਾ ਦਾ ਮੋਗਾ ਰਾਜ ਸਿਆ, ਇਹਨੂੰ ਆਂਦੀ ਗਾਂ, ਭਾਵੇਂ ਇਹਦੇ ਨਾਲ ਕੋਈ ਲੱਖ ਦੀ ਚੋਲੇ ਰਾਜ ਸਿਆ, ਹੁਣ ਸੋਚਾਂ ਨੇ ਕੀ ਕਰਨੀ, ਇਹਨੂੰ ਆਂਦੀ ਗਾਂ।
ਆਹ ਖਲੋ ਜੋ, ਆਹ ਆਈ, ਆਹ ਇਹਨੂੰ ਆਂਦੇ ਗਾਂ
ਕੋਈ ਨਵਾਈਆਂ ਧਵਾਈਆਂ ਨਹੀਂ ਅੱਜ, ਉਤਰੇ ਹੀ ਆ।
ਹੈ ਬਾਤੀ ਕਰਤੇ ਭਾਊ ਜੀ।
ਸਹੀ ਗੱਲ।
ਲਓ ਵੀ ਦੋਸਤੋ ਇਹ ਭਾਊ ਅਨੋਖ ਸਿੰਘ ਹੋਣੀ ਆ, ਠੀਕ ਆ ਜੀ।
ਹਾਂਜੀ ਹਾਂ
ਤੇ ਬਾਕੀ ਸਾਰੇ ਵੀਰ ਜਾਣਦੇ ਪਛਾਣਦੇ ਆ, ਠੀਕ ਆ ਜੀ।
ਹਾਂ,
ਤੇ ਮਾਲ ਲਿਆਉਂਦੇ ਆ ਸਾਫ ਸੁਥਰਾ ਚੰਗਾ ਪਸ਼ੂ ਆ, ਤੇ ਅੱਜ ਵੀ ਜਿੰਨੇ ਐਨੀਮਲ ਦਿਖਾਏ ਆ ਬੜੇ ਸਾਫ ਸੁਥਰੇ ਆ।
ਬਾਕੀ ਰਾਜ ਸਾਹਿਬ ਆਪਾਂ ਨੂੰ ਇਹ ਨਹੀਂ ਪਹੂ ਵਿਕੂ ਤੇ ਰੋਟੀ ਖਾਣੀ, ਰੱਬ ਰੋਟੀ ਦੇ ਦਿੰਦਾ, ਕੰਮ ਕਰਨਾ ਤੇ ਸਚਾਈ ਨਾ ਕਰਨਾ, ਪਾਈਏ ਦਾ ਦੁੱਧ ਦਾ ਝੂਠ ਨਹੀਂ ਮਾਰਨਾ।
ਸੱਚਾਈ ਨਾ ਕਰਨਾ। ਬਹੁਤ ਵਧੀਆ ਗੱਲ ਆ।
ਭਾਵੇਂ ਅਗਲਾ ਸੱਤ ਡੰਗ ਚੋਵੇ ਬਿਨਾਂ ਸਾਈ ਤੋਂ।
ਸਹੀ ਆ। ਕੋਈ ਧੁੜਕੂ ਹੈਗਾ ਹੀ ਨਹੀਂ ਤੇ।
ਹਾਂ, ਕੋਈ ਗੱਲ ਹੀ ਨਹੀਂ ਤੇ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਇਹ ਗੱਲਾਂ ਬਾਤਾਂ ਨੇ ਸਾਰੇ ਵੀਰ ਮਿਸ ਕਰਦੇ ਰਹਿੰਦੇ ਆ, ਠੀਕ ਹੈ ਜੀ, ਭਾਊ ਅਨੋਖ ਸਿੰਘ ਹੋਣਾਂ ਨੂੰ।
ਹਾਂ, ਹਾਂਜੀ ਹਾਂਜੀ।
ਤੇ ਮਾਲ ਆਉਂਦਾ ਰੂਟੀਨ ਦੇ ਵਿੱਚ ਆਉਂਦਾ।
ਅੱਜ ਤੇ ਸਾਹ ਚੜਾਤਾ ਰੇ ਬਾਪੂ ਨੂੰ।
ਸਾਹ ਕੀ ਆ, ਚੱਕਰ ਕੀ ਆ, ਜਿੰਨੀ ਗਾਂ ਮਲਾਂਦੀ ਨਾ ਮੇਰੀ ਸਿਫਤ ਕਰ, ਉਹ ਗੱਲ ਕਾਦੀ ਵਿੱਚ ਮੂੰਹ ਦੇ ਗੱਲ ਹੀ ਨਹੀਂ ਆਉਂਦੀ।
ਹਾਂ,
ਜਿੰਨੀ ਉਧਰ ਵੇਖ ਟੂਟੀ ਖੁੱਲ ਗਈ ਆ, ਇਹ ਟੂਟੀ ਬੰਦ ਨਹੀਂ ਹੋਣੀ।
ਲੈ ਖੁੱਲ ਗਈ ਆ। ਹਾਂ,
ਆਪਾਂ ਨੂੰ 10-15 ਮਿੰਟ ਹੋ ਗਏ, ਟੂਟੀ ਬੰਦ ਨਹੀਂ ਹੋਣੀ।
ਨਹੀਂ ਹੋਣੀ ਗੀ।
ਹਾਂ, ਮਤਲਬ ਕੋਈ ਗੱਲ ਕਹਿਣ ਵਾਲੀ ਨਹੀਂ ਤੇ।
ਲੈ ਵੀ
ਹਾਂ,
ਬਹੁਤ ਵਧੀਆ। ਆਹ ਵੇਖੋ, ਕੋਈ ਕਿਲੋ ਚ ਆਉਂਦਾ ਤਾਂ ਅੱਧਾ ਕਿਲੋ ਵੈਸੇ ਵਗ ਜਾਂਦਾ।
ਕਿਸੇ ਨੂੰ ਏਕੜਾ ਲਾਇਆ ਉਹ ਵੀ ਨਹੀਂ ਵਗਦੀ। ਇਹ ਜੇ ਸਵੇਰੇ 3-4 ਕਿਲੋ ਕੱਢੀ ਆ, ਰਾਤ 5-4
ਹਾਂ ਠੀਕ ਆ।
ਸਹੀ ਗੱਲ ਆ।
ਕਿਲੋ ਕੱਢੀ ਆ, ਦੁੱਧ ਰਾਤ 15 ਤੋਂ ਘੱਟ ਨਹੀਂ ਰਹਿਣ ਵਾਲੀ ਏ।
ਐ ਚੋ ਕੇ ਖੜੋ, ਚੋ ਕੇ ਖੜੋ ਭਾਈ
ਚੋਕੇ, ਹਾਂ ਤੇ ਚੋਕੇ ਚੋਕੇ
ਹਾਂ, ਚੋ ਕੇ
ਬਸ।
ਗੱਲ ਮੁੱਕ ਜਾਂਦੀ ਆ, ਤਸੱਲੀਆਂ ਕਰਕੇ ਲੈ ਕੇ ਜਾਓਗੇ।
ਤਸੱਲੀਆਂ ਕਰੋ। ਹਾਂ, ਕਿਉਂ ਘੁਮਿਆਰੀ ਤੇ ਆਪਣਾ ਭਾਂਡਾ ਸਲਾਉਂਦੀ ਹੁੰਦੀ ਹੈ। ਇੱਕ ਵੀਰ ਮੇਰੇ ਤੇ ਨੇ ਰਿਹਾ ਆਪਦਾ ਯਕੀਨ ਨਾਲ ਵੀਡੀਓ ਗਾਂਹ ਪਿਛਾਂਹ ਕਰਕੇ, ਕੋਈ ਕਾਹਲੀ ਦੀ ਲੋੜ ਨਹੀਂ, ਆਣ ਕੇ ਚੋ ਪੈਸਾ ਦੇਣਾ ਵਾ।
ਹਾਂ ਬਸ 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 ਜੀ ਬਸ।
ਹਾਂ
ਲਓ ਵੀ ਭਰਾਵੋ, ਇਹ ਗੱਲਬਾਤ ਸੀ, ਠੀਕ ਹੈ ਜੀ, ਇਹ ਜਾਣਕਾਰੀ ਇਨਫੋਰਮੇਸ਼ਨ ਸੀ ਅੱਜ ਇਹਨਾਂ ਪਸ਼ੂਆਂ ਦੀ।
ਹਾਂਜੀ,
ਸੋ ਐਨੀਮਲ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਪਸ਼ੂ ਤੁਹਾਨੂੰ ਕਿੱਦਾਂ ਲੱਗੇ, ਕਿਹੋ ਜਿਹੇ ਲੱਗੇ, ਜਰੂਰ ਕਮੈਂਟਾਂ ਦੇ ਵਿੱਚ ਦੱਸਿਓ। ਬਾਕੀ ਵੀਡੀਓ ਮੇਰਾ ਵੀਰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਆ ਕਰੋ।
ਚੰਗੇ ਚੰਗੇ ਕਮੈਂਟ ਕਰਿਓ, ਸਾਡਾ ਵੀ ਹੌਸਲਾ ਵਧਿਆ ਰਹਿੰਦਾ ਵਾ। ਕਿਉਂ ਕੰਮ ਸਚਾਈ ਨਾਲ ਕਰਨਾ ਆਪਾਂ, ਕੋਈ ਇਹ ਨਹੀਂ ਗਾਂ ਮੱਝ ਮਗਰ ਗਾਂ ਮਗਰ ਵੱਛਾ ਲਾਉਣ ਵਾਲੇ ਇਨਸਾਨ ਇਹੋ ਜਿਹਾ ਕੰਮ ਨਹੀਂ ਕਰਨ ਵਾਲੇ।
ਬਸ ਜੀ ਬਸ, ਬਿਲਕੁਲ ਬਿਲਕੁਲ ਠੀਕ ਆ। ਗਰਾ ਨੰਬਰ ਬੋਲ ਦਿਓ।
ਹਾਂਜੀ, 8285953927 ਤੇ 9855392767 ਸੰਧੂ ਸਾਹਿਬ।
ਹਾਂ,
ਠੀਕ ਆ। ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।